ਅੱਜ ਅਸੀਂ ਆਏ ਹਾਂ ਜੀ ਟੋਰਾਂਟੋ ਤੋਂ ਕੋਈ ਚਾਲੀ ਪੰਤਾਲੀ ਕਿਲੋਮੀਟਰ ਬਾਹਰ, ਤੇ ਇੱਥੇ ਇੱਕ ਆਪਣਾ ਫਾਰਮ ਸਾਨੂੰ ਪਤਾ ਲੱਗਿਆ ਸੀ ਪੰਜਾਬੀਆਂ ਦਾ ਬਹੁਤ ਵੱਡਾ ਫਾਰਮ ਹੈ, ਸੇਬਾਂ ਦੀ ਇੱਥੇ ਜਾਂ ਹੋਰ ਖੇਤੀ ਹੁੰਦੀ ਹੈ। ਤੇ ਪਹਿਲਾਂ ਜਿਵੇਂ ਬ੍ਰਿਟਿਸ਼ ਕੋਲੰਬੀਆ 'ਚ ਤਾਂ ਤੁਹਾਨੂੰ ਦਿਖਾਇਆ ਉੱਥੇ ਕੀ ਕੁਛ ਖੇਤੀਬਾੜੀ ਕਿਵੇਂ ਪੰਜਾਬੀ ਦੀ, ਅੰਟਾਰੀਓ 'ਚ ਕਿਹੋ ਜਿਹਾ ਮਤਲਬ ਖੇਤੀ ਦਾ ਮਾਹੌਲ ਹੈ ਪੰਜਾਬੀਆਂ ਦਾ, ਤੇ ਅੱਜ ਦੇ ਵਲੌਗ ਰਾਹੀਂ ਅਸੀਂ ਤੁਹਾਨੂੰ ਉਹ ਸਾਰਾ ਦਿਖਾਵਾਂਗੇ। ਤੇ ਅੱਜ ਨਾਲ ਆਪਣੇ ਹੋਣਗੇ ਜੀ ਫੇਰ ਨਿੱਕੀ ਭੈਣ, ਇਹ ਤੁਸੀਂ ਇਹਨਾਂ ਨੂੰ ਪਹਿਲਾਂ ਦੇਖਿਆ ਜਾਣਦੇ ਹੋ, ਤੇ ਬਾਕੀ ਨਾਲ ਖੁਸ਼ੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਆਪਾਂ ਸਾਰੇ ਹੋਵਾਂਗੇ। ਤੇ ਇਹ ਪਿੱਛੇ ਸੇਬਾਂ ਦੀ ਖੇਤੀ ਹੈ, ਇਹੀ ਸਾਨੂੰ ਲੈ ਕੇ ਆਏ ਨੇ, ਪਹਿਲਾਂ ਆਉਂਦੇ ਜਾਂਦੇ ਰਹਿੰਦੇ ਸੀਗੇ ਫਾਰਮ ਦੇ ਵਿੱਚ। ਆ ਦੇਖੋ, ਤੇ ਤੁਹਾਨੂੰ ਹੋਰ ਤਾਂ ਹੋਰ ਦੱਸਾਂ ਵੀ ਪੰਜਾਬੀਆਂ ਦੇ ਐਡੇ ਕੁ ਜ਼ਿਆਦਾ ਇੱਥੇ ਫੈਨ ਹੈ ਗੋਰੇ, ਤੇ ਗੋਰੇ ਵੀ ਥੈਲੇ ਭਰ ਭਰ ਲੈ ਕੇ ਜਾਂਦੇ ਆ ਸੇਬਾਂ ਦੇ, ਕੋਈ ਰੋਕ ਟੋਕ ਹੀ ਨਹੀਂ ਹੈਗੀ ਮੈਨੂੰ ਲੱਗਦਾ।
ਨਾਲੇ ਆਪਾਂ ਅੱਜ ਇਹ ਵੀ ਦੇਖ ਲਾਂਗੇ ਵੀ ਕਿੰਨੇ ਕਿੱਲਿਆਂ ਦੇ ਵਿੱਚ ਇਹ ਫਾਰਮ ਹੈ ਤੇ ਕਿਹਦਾ ਇਹ ਫਾਰਮ ਹੈ ਨਾ, ਕੀ ਪਰਪਸ ਲਈ ਇਹ ਬਣਾਇਆ ਸੀਗਾ, ਸਾਰਾ ਕੁਝ ਅੱਜ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ।
ਹਾਂਜੀ, ਕਿਵੇਂ ਸ਼ੁਰੂ ਕੀਤਾ ਸੀਗਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ hello, yeah, can I help you? Oh okay, yeah. ਤੇ ਇਹ ਦੇਖੋ ਪੂਰੇ ਬੈਗਾਂ ਦੇ ਬੈਗ ਭਰ ਕੇ ਲੈ ਜਾਂਦੇ ਨੇ। ਜਿਹੜਾ ਅਸੀਂ ਬ੍ਰਿਟਿਸ਼ ਕੋਲੰਬੀਆ 'ਚ ਦੇਖੀ ਸੀ ਨਾ, ਉਹ ਖੇਤੀ ਸੀ ਆਪਣੀ ਬੈਰੀਜ਼ ਦੀ ਹੈ ਨਾ ਉੱਥੇ। ਤੇ ਆਹ ਦੇਖੋ ਸੇਬ ਲੱਗੇ ਹੋਏ, ਇਹ ਰੋਇਲ ਗਾਲਾ ਨੈਕਸਟ ਫਾਈਵ ਰੋਜ਼, ਇਹ ਸੇਬਾਂ ਦੀਆਂ ਵੈਰਾਈਟੀਆਂ ਮੈਨੂੰ ਲੱਗਦਾ ਅਲੱਗ-ਅਲੱਗ ਲਾਈਆਂ ਹੋਈਆਂ ਨੇ।
ਅਲੱਗ-ਅਲੱਗ ਜਿਹੜੇ ਆਪਾਂ ਤਾਂ ਆਪਾਂ ਤਾਂ ਬਸ ਇਹੀ ਕਹਿੰਦੇ ਵੀ ਐਪਲ ਹਨਾ, ਇੱਥੇ ਸਾਨੂੰ ਆ ਕੇ ਦੇਖਣ ਨੂੰ ਮਿਲ ਰਿਹਾ ਵੀ ਇਹਨਾਂ ਨੇ ਹਰੇਕ ਸੇਬ ਦੀ ਅਲੱਗ-ਅਲੱਗ ਨਾਮ ਦੱਸੇ ਹੋਏ ਨੇ ਕਿ ਆਹ ਆਹ ਵਾਲਾ ਸੇਬ ਆ, ਆਹ ਵਾਲਾ ਸੇਬ, ਅਲੱਗ-ਅਲੱਗ ਵੈਰਾਈਟੀਜ਼ ਨੇ ਇੱਥੇ ਸੇਬਾਂ ਦੀਆਂ।
ਹਾਂਜੀ ਹੂੰ ਹਾਂਜੀ। ਤੇ ਬਾਕੀ ਖੁਸ਼ੀ ਇਹ ਆ ਵੀ ਇੱਥੇ ਆਪਾਂ ਨੂੰ ਇਹ ਵੀ ਲੱਗੂਗਾ ਜਿਵੇਂ ਉੱਥੇ ਬੈਰੀ ਦੀ ਮੋਸਟਲੀ ਖੇਤੀ ਸੀ, ਸੇਬਾਂ ਦੀ ਮੈਨੂੰ ਲੱਗਦਾ ਕੈਨੇਡਾ 'ਚ ਆਪਾਂ ਪਹਿਲੀ ਵਾਰੀ ਦੇਖੀ ਅੱਜ ਹਨਾ।
ਹਾਂਜੀ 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 ਹਾਂਜੀ।
ਹਾਂਜੀ,
ਇੱਥੇ ਸ਼ਾਇਦ ਮੌਸਮ ਇਹਦੇ ਲਈ ਸਹੀ ਹੋਣਾ।
ਆਪਾਂ ਪੁੱਛ ਲਾਂਗੇ ਅੱਗੇ ਜਾ ਕੇ। ਤੇ ਹਜੇ ਅਸੀਂ ਅੱਗੇ ਨੂੰ ਜਾਣਾ ਜੀ। ਤੇ ਇੱਥੇ ਆਹ ਵੇਚਣ ਲਈ ਮੈਨੂੰ ਲੱਗਦਾ ਇਹਨਾਂ ਨੇ ਸਟਾਲ ਬਣਾ ਕੇ ਲਾਇਆ ਹੋਇਆ ਆਪਦੀ। ਤੁਹਾਨੂੰ ਪਤਾ ਇੱਥੇ ਫਸਲਾਂ ਵਿਕਦੀਆਂ ਘੱਟ ਹੀ ਆ ਕੈਨੇਡਾ 'ਚ, ਤੇ ਆਪ ਹੀ ਮੰਡੀਕਰਨ ਆਪ ਕਰਨਾ ਪੈਂਦਾ ਸਾਰੀਆਂ ਫਸਲਾਂ ਦਾ, ਆਪ ਹੀ ਵੇਚਣਾ ਪੈਂਦਾ ਸਾਰਾ ਕੁਝ।
ਆਪ ਹੀ ਸੇਲ ਕਰਨਾ ਪੈਂਦਾ।
ਤੇ ਇਹ ਆਪ ਹੀ ਪੰਜਾਬੀਆਂ ਨੇ ਆਪਣਾ ਟੈਂਪਰੇਰੀ ਸ਼ੈੱਡ ਬਣਾ ਕੇ ਲਾਇਆ ਹੋਇਆ ਹੈਗਾ।
ਇਹ ਤਾਂ ਸਟਾਰਟਿੰਗ ਦੇ ਵਿੱਚ ਹੈ ਰਿਪਨ, ਬਿਲਕੁਲ।
ਹਾਂਜੀ
ਇਹ ਤਾਂ ਆਪਾਂ ਬਿਲਕੁਲ ਸਟਾਰਟਿੰਗ 'ਚ ਖੜੇ ਆ, ਹਜੇ ਫਾਰਮ ਤਾਂ ਹਜੇ ਪੂਰਾ ਅੱਗੇ ਆ।
ਹਾਂਜੀ ਹਾਂਜੀ ਹਾਂਜੀ। ਅਸੀਂ ਨਾ ਅੱਗੇ ਜਾ ਕੇ ਮਤਲਬ ਐਂਡ ਤੇ ਫਾਰਮ ਦੇ ਤੇ ਉੱਥੇ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਦਾ ਇਹ ਹੈਗਾ, ਤੇ ਪੁੱਛਦੇ ਹਾਂ ਆਪਾਂ ਵੀ ਸਾਰਾ ਡਿਟੇਲ 'ਚ ਵੀ ਕੀ ਇੱਥੇ ਫਸਲਾਂ ਦਾ ਮੁੱਲ ਹੈ ਤੇ ਕਿਵੇਂ ਲੋਕ ਇਹ ਬੈਗ ਭਰ ਭਰ ਲੈ ਜਾਂਦੇ ਆ, ਵੀ ਕਿਵੇਂ ਵੇਚਣਾ ਪੈਂਦਾ ਇਹਨਾਂ ਨੂੰ ਸਾਰਾ ਹਨਾ। ਖੇਤੀਬਾੜੀ ਬਾਰੇ ਬੇਸਿਕਲੀ ਕੈਨੇਡਾ ਦੀ ਬਾਰੇ ਉਵੇਂ ਆਪਾਂ ਗੱਲਾਂ ਬਾਤਾਂ ਕਰਾਂਗੇ। ਲੋਕ ਨਾ ਗੱਡੀਆਂ 'ਚ ਆਉਂਦੇ ਆ ਦੇਖੋ ਇੱਥੇ, ਇਹ ਤਾਂ ਵੈਸੇ ਸਾਡੇ ਵਾਲੀ ਹੈ, ਤੇ ਥੈਲਿਆਂ ਦੇ ਥੈਲੇ ਭਰ ਕੇ ਲੈ ਜਾਂਦੇ ਆ ਦੇਖੋ।
ਘਰ ਦੇ ਬੰਦੇ ਨਿਕਲੇ।
ਹੈਲੋ ਜੀ, ਸਤਿ ਸ੍ਰੀ ਅਕਾਲ, ਕਿੱਦਾਂ ਜੀ? ਆਉਂਦੇ ਹਾਂ ਆਉਂਦੇ ਵੈਸੇ ਸਾਰੇ ਆਪਣੇ ਪੰਜਾਬੀ ਆ।
ਸਾਗ ਲੈ
ਸਾਗ ਲੈ ਕੇ ਗਏ ਆ? ਸਾਗ ਵੀ ਹੈਗਾ, ਉਹ ਬੱਲੇ ਸਾਗ ਵੀ ਮਿਲ ਜਾਂਦਾ। ਦੇਖੋ ਗੋਰੇ, ਹੈਲੋ। ਤੇ ਸਾਰੇ ਯਾਰ ਥੈਲਿਆਂ ਦੇ ਥੈਲੇ ਭਰ ਭਰ ਲੈ ਜਾਈ ਜਾਂਦੇ ਆ।
ਆਹ ਦੇਖੋ ਰਿਪਨ, ਜਿਵੇਂ ਮੈਂ ਕਹਿੰਦੀ ਸੀ ਵੀ ਅਲੱਗ-ਅਲੱਗ ਨਾਮ ਦਿੱਤੇ ਹੋਏ ਨੇ।
ਉਹ ਦੇਖੋ ਕਿੱਡਾ ਵੱਡਾ। ਹਾਂਜੀ ਹਾਂਜੀ।
ਆ ਇਹਦਾ ਨਾਮ ਮੁੱਟੂ।
ਅੱਛਾ, ਇਹ ਹੋਰ ਸੇਬ ਆ। ਹੂੰ, ਸਹੀ ਗੱਲ ਹੈ ਜੀ, ਹਨਾ। ਇਹ ਹੈ ਵੀ ਗ੍ਰੀਨ ਆ, ਉਹ ਰੈੱਡ ਸੀਗੇ ਤੇ ਇਹ ਗ੍ਰੀਨ ਕਲਰ ਦੇ ਆ। ਇਹ ਅਲੱਗ ਹੈ।
ਸਾਰਿਆਂ ਦੇ ਅਲੱਗ ਅਲੱਗ ਨਾਮ।
ਕਿੱਦਾਂ ਬਾਈ ਜੀ, ਠੀਕ ਠਾਕ ਹੋ? ਹਾਂਜੀ, ਇਹ ਬਾਈ ਜੀ ਮਿਲੇ ਨੇ ਆਪਾਂ ਨੂੰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ ਕੀ ਹਾਲ ਚਾਲ?
ਹਾਂ, ਚੜ੍ਹਦੀ ਕਲਾ ਜੀ।
ਠੀਕ ਹੈ। ਤੇ ਕਿਹੜਾ ਪਿੰਡ ਆਪਣਾ ਪੰਜਾਬ ਤੋਂ?
ਸਾਡਾ ਪੰਜਾਬ ਤੋਂ ਕੁੱਕੜ ਮਜਾਰਾ ਜੀ ਪਿੰਡ।
ਅੱਛਾ, ਕਿਹੜਾ ਜ਼ਿਲ੍ਹਾ ਪੈਂਦਾ ਇਹ?
ਇਹ ਸਾਡਾ ਹੁਸ਼ਿਆਰਪੁਰ ਗੜ੍ਹਸ਼ੰਕਰ ਦੇ ਕੋਲ ਆ।
ਠੀਕ ਹੈ। ਫਾਰਮ ਆਪਣਾ ਹੈ?
ਹਾਂਜੀ, ਹਾਂ, ਫਾਰਮ ਸਾਡਾ ਆਪਣਾ ਜੀ।
ਕਿੰਨੇ ਕਿੱਲਿਆਂ ਦਾ ਇਹ ਫਾਰਮ?
ਇਹ ਸੌ ਏਕੜ ਦਾ ਜੀ।
ਸੌ ਕਿੱਲੇ ਦਾ।
ਹਾਂਜੀ।
ਠੀਕ ਹੈ। ਕਦੋਂ ਸ਼ੁਰੂ ਕੀਤਾ ਸੀਗਾ?
ਇਹ ਸਾਨੂੰ ਅੱਜ ਤੋਂ ਪੰਦਰਾਂ ਪੰਦਰਾਂ ਸਾਲ ਹੋ ਗਏ ਸ਼ੁਰੂ ਕੀਤੇ ਨੂੰ।
ਠੀਕ ਹੈ। ਕੈਨੇਡਾ ਕਦੋਂ ਆਏ ਤੁਸੀਂ?
ਕੈਨੇਡਾ ਚੁਰਾਨਵੇਂ ਚ ਆਏ ਅਸੀਂ।
ਚੁਰਾਨਵੇਂ ਚ।
ਹਾਂਜੀ।
ਫਿਰ ਮਤਲਬ ਪਹਿਲਾਂ ਕੀ ਕੰਮ ਕਰਦੇ ਰਹੇ?
ਅਸੀਂ ਪਹਿਲਾਂ ਫੈਕਟਰੀ 'ਚ ਕੰਮ ਕਰਦੇ ਸੀ, ਨਾਲ ਪਾਰਟ ਟਾਈਮ ਜਿੱਦਾਂ ਫਾਰਮ 'ਚ ਵੀ ਕੰਮ ਕਰਦੇ ਰਹੇ ਹਾਂ।
ਅੱਛਾ, ਤੇ ਫਿਰ ਇਹ ਖਿਆਲ ਕਿਵੇਂ ਆਇਆ ਮਤਲਬ ਆ ਸਾਰਾ?
ਹਾਂਜੀ। ਜਦੋਂ ਅਸੀਂ ਕੰਮ ਕਰਦੇ ਹੁੰਦੇ, ਸਾਡੇ ਮਨ ਵਿੱਚ ਸੀਗਾ ਵੀ ਇੱਕ ਦਿਨ ਅਸੀਂ ਵੀ ਓਨਰ ਬਣਾਂਗੇ ਨਾ ਇਸ ਤਰ੍ਹਾਂ ਨਾ।
ਅੱਛਾ, ਵੀ ਅਸੀਂ ਵੀ ਜ਼ਮੀਨਾਂ ਖਰੀਦਾਂਗੇ ਜਿਵੇਂ ਪੰਜਾਬ ਚੋਂ ਛੱਡ ਕੇ ਆਏ ਆ।
ਹਾਂਜੀ ਹਾਂਜੀ। ਅਸੀਂ ਜ਼ਮੀਨਾਂ ਦੇ ਮਾਲਕ ਬਣਾਂਗੇ। ਪੰਜਾਬ ਤੋਂ ਛੱਡ ਕੇ ਆਏ। ਹਾਂਜੀ ਹਾਂਜੀ।
ਠੀਕ ਹੈ,
ਸਾਡੇ ਮਨ 'ਚ ਇਹ ਇੱਛਾ ਸੀ। ਸਾਡਾ ਜਿਹੜਾ ਬੜਾ ਬ੍ਰਦਰ ਸੀ, ਆਸਟ੍ਰੇਲੀਆ ਰਹਿ ਕੇ ਆਇਆ ਨਾ ਪਹਿਲਾਂ, ਉਹਨੇ ਫਿਰ ਕਹਿੰਦਾ, ਉਹਨੇ ਸਾਡਾ ਪ੍ਰੋਮਿਸ ਹੋਇਆ ਸੀ, ਕਹਿੰਦਾ ਵੀ ਮੈਂ ਤਾਂ ਆਉਂਗਾ ਕੈਨੇਡਾ ਵੀ ਜੇ ਫਾਰਮਿੰਗ ਕਰਾਂਗੇ ਆਪਾਂ।
ਠੀਕ ਹੈ। ਕਿੰਨੇ ਕਿੰਨੇ ਬ੍ਰਦਰ ਆ ਤੁਸੀਂ?
ਅਸੀਂ ਚਾਰ ਬ੍ਰਦਰ, ਇੱਕ ਸਾਡਾ ਇੰਡੀਆ ਆ, ਤਿੰਨ ਬ੍ਰਦਰ ਅਸੀਂ ਇੱਥੇ।
ਅੱਛਾ, ਤਿੰਨ ਬ੍ਰਦਰ।
ਹਾਂਜੀ, ਇਹ ਵੀ ਬ੍ਰਦਰ, ਹਾਂਜੀ ਹਾਂਜੀ ਹਾਂਜੀ।
ਇਹ ਵੀ ਤੁਹਾਡੇ ਬ੍ਰਦਰ ਨੇ ਹੈ? ਠੀਕ ਹੈ। ਇਹ ਮਤਲਬ ਤਿੰਨ ਭਰਾਵਾਂ ਦਾ ਹੁਣ ਸੌ ਏਕੜ ਹੈ, ਤੁਸੀਂ ਆਪ ਹੀ ਸਾਂਭਦੇ ਹੋ?
ਸੌ ਏਕੜ, ਹਾਂ, ਆਪੇ ਸਾਂਭਦੇ। ਹਾਂਜੀ।
ਬੰਦੇ ਆਪਣੇ ਕਿੰਨੇ ਕੰਮ ਕਰਦੇ ਆ?
ਬੰਦੇ ਸਾਡੇ ਤਿੰਨ ਕੁ ਬੰਦੇ ਕੰਮ ਕਰਦੇ ਪਾਰਟ ਟਾਈਮ, ਤਿੰਨ ਚਾਰ ਹੁੰਦੇ, ਕਈ ਵਾਰ ਪੰਜ ਵੀ ਹੋ ਜਾਂਦੇ ਆ ਜੋ ਸਾਡਾ ਜ਼ਿਆਦਾ ਸੀਜ਼ਨ ਹੁੰਦਾ ਨਾ।
ਹੂੰ, ਠੀਕ ਹੈ, ਠੀਕ ਹੈ।
ਤੇ ਬਾਕੀ ਅਸੀਂ ਆਪ ਤਿੰਨੇ ਬ੍ਰਦਰ ਇੱਥੇ ਕੰਮ ਕਰਦੇ ਹਾਂ।
ਤੇ ਹੁਣ ਬਾਈ ਜੀ ਆਪਣੇ ਨਾਲ ਜਾਂਦੇ ਆ ਤੇ ਸਾਰਾ ਆਪਾਂ ਗੇੜਾ ਦੇਵਾਂਗੇ ਜੀ ਫਾਰਮ ਦਾ ਪੂਰੇ ਦਾ। ਠੀਕ ਹੈ, ਪੂਰੇ ਫਾਰਮ 'ਚ ਕੀ ਕੁਛ ਹੈ ਤੇ ਬਾਕੀ ਸਬਜ਼ੀਆਂ ਦਾ ਮੁੱਲ ਜਾਂ ਹੋਰ ਕੀ ਮੁਸ਼ਕਲ ਆਉਂਦੀਆਂ ਹੈ ਨਾ ਖੇਤੀ ਕਰਨ 'ਚ, ਸਾਰੀਆਂ ਗੱਲਾਂ ਬਾਤਾਂ ਹੁਣ ਨਾਲ ਨਾਲ ਆਪਾਂ ਕਰਾਂਗੇ। ਤੇ ਬੜੀ ਖੁਸ਼ੀ ਹੁੰਦੀ ਹੈ ਯਾਰ ਜਦੋਂ ਆਪਣੇ ਪੰਜਾਬੀ ਐਡੇ ਪ੍ਰਦੇਸਾਂ 'ਚ ਜਾ ਕੇ ਵੀ ਆਪਣੇ ਪਿਤਾ ਪੁਰਖੀ ਕਿੱਤੇ ਨਾਲ ਆਪਦੇ ਜਿਹੜਾ ਆਪਣਾ ਧੰਦਾ ਸੀ ਪੰਜਾਬ 'ਚੋਂ ਛੱਡ ਕੇ ਆਏ ਉਹਦੇ ਨਾਲ ਹੀ ਜੁੜੇ ਆ, ਹਨਾ। ਇਹ ਅਸੀਂ ਪਹੁੰਚ ਗਏ ਜੀ ਹੁਣ ਮੇਨ ਏਰੀਏ ਦੇ ਵਿੱਚ ਤੇ ਇੱਥੇ ਪਾਰਕਿੰਗ ਹੈ ਮੈਨੂੰ ਲੱਗਦਾ। ਇੱਥੇ ਸਾਰੇ ਲੋਕ ਆਉਂਦੇ ਆ, ਆਪਣੀਆਂ ਗੱਡੀਆਂ ਖੜਾਉਂਦੇ ਆ ਤੇ ਇੱਥੇ ਹੀ ਸਾਰਾ ਮੇਲਾ ਮੇਨ ਲੱਗਦਾ ਹੈਗਾ। ਤੇ ਬਾਈ ਜੀ ਇਹ ਕੀ ਸਿਸਟਮ ਆ ਤੁਹਾਡਾ, ਮੈਨੂੰ ਇਹਦਾ ਪਹਿਲਾਂ ਦੱਸੋ ਥੋੜ੍ਹਾ ਜਿਹਾ ਵੀ ਜਿਵੇਂ ਕੋਈ ਵੀ ਆ ਕੇ ਇੱਥੇ ਲਿਫਾਫੇ ਭਰੀ ਜਾਂਦਾ, ਤੋੜੀ ਜਾਂਦਾ, ਇਹ ਮੁਫਤ ਵੰਡਣ ਵਾਲਾ ਕੰਮ ਹੈ?
ਹਾਂਜੀ। ਸਾਡੇ ਨਹੀਂ ਜੀ, ਇੱਥੇ ਸਾਡੇ ਪਿਕ your own ਆ।
ਹਾਂ ਹਾਂ,
ਜਿਹੜੀ ਸਬਜ਼ੀ ਹੈ ਉਹ ਦੋ ਡਾਲਰ ਪੰਜਾਹ ਸੈਂਟ ਦੇ ਪੌਂਡ ਦੇ ਹਿਸਾਬ ਨਾਲ ਜਿਹੜੀ ਮਰਜ਼ੀ ਆਪਣੀ ਪਸੰਦ ਦੀ ਸਬਜ਼ੀ ਲਿਜਾ ਸਕਦਾ।
ਅੱਛਾ,
ਉਹ ਪੌਂਡ ਦੇ ਹਿਸਾਬ ਨਾਲ ਦਿੰਦੇ ਆ।
ਹਾਂ ਹਾਂ, ਠੀਕ ਹੈ।
ਜਿਹੜੇ ਐਪਲ ਆ ਉਹ ਬੈਗ ਦੇ ਹਿਸਾਬ ਨਾਲ ਦਿੰਦੇ ਆ ਅਸੀਂ ਜੀ।
ਮਤਲਬ ਆਪਦੀ ਤੋੜੋ ਤੇ ਲੈ ਕੇ ਜਾਓ। ਆਹ ਦੇਖੋ ਯਾਰ, ਚਾਈਨਾ ਵਾਲੇ ਲੋਕ ਚਾਈਨਾ ਤੋਂ ਵੀ ਆਉਂਦੇ ਨੇ, ਤੁਹਾਡੇ ਫੈਨ ਹੋਏ ਪਏ ਆ ਬਾਈ, ਗੋਰੇ ਕੀ ਉਹ ਸਾਰੇ ਹੈ, ਤੇ ਭਰ ਭਰ
ਆਪਣੀ ਤੋੜੀ ਤੇ ਲੈ ਤਾਜੀ ਤਾਜੀ ਲੋੜ। ਹਾਂਜੀ ਹਾਂਜੀ। ਹਾਂ,
ਚਾਈਨੀਜ਼ ਕੀ।
ਭਰ ਭਰ ਲੈ ਜਾਂਦੇ ਨੇ ਲਿਫਾਫੇ।
ਪਰ ਪਰ ਬੈਗ ਲੈ ਜਾਂਦੇ। ਹਾਂਜੀ।
ਤੇ ਬਾਈ ਜੀ ਫਿਰ ਇਹ ਆਪਣਾ ਡੇਲੀ, ਮਤਲਬ ਡੇਲੀ ਐਂ ਚੱਲਦਾ ਹੈਗਾ ਤੁਹਾਡਾ ਇਹ?
ਹਾਂ, ਨਹੀਂ, ਸਾਡਾ ਵੀਕਐਂਡ ਤੇ ਅਸੀਂ ਓਪਨ ਕਰਦੇ ਦੋ ਦਿਨ ਸਿਰਫ, ਸੈਚਰਡੇ ਸੰਡੇ ਹੁੰਦਾ ਸਾਡੇ।
ਅੱਛਾ, ਦੋ ਦਿਨ। ਕਿਹੜੇ ਕਿਹੜੇ ਦਿਨ? ਦੋ ਦਿਨ ਬਸ ਸਿਰਫ।
ਹਾਂ, ਬਾਕੀ ਲੌਂਗ ਵੀਕਐਂਡ ਹੁੰਦਾ, ਉਹ ਅਸੀਂ ਫਿਰ ਪਾ ਦਿੰਦੇ ਪਏ, ਇਸ ਲੌਂਗ ਵੀਕਐਂਡ ਤੇ ਅਸੀਂ ਓਪਨ ਆ।
ਅੱਛਾ, ਲੌਂਗ ਵੀਕਐਂਡ ਮਤਲਬ ਜਦੋਂ ਸੋਮਵਾਰ ਦੀ ਨਾਲ ਛੁੱਟੀ ਹੁੰਦੀ ਹੈ, ਉਹਨੂੰ ਲੌਂਗ ਵੀਕਐਂਡ ਬੋਲ ਦਿੰਦੇ ਆ।
ਤੇ ਜਿੱਦਾਂ ਹੁਣ ਹਾਂ, ਸੋਮਵਾਰ ਛੁੱਟੀ ਹੈ। ਜਿਹੜਾ ਨੈਕਸਟ ਲੌਂਗ ਵੀਕਐਂਡ ਆ, ਉਹ ਸਾਡੇ ਇੱਥੇ ਜਾਣੀ ਕਿ ਬਹੁਤ ਰਸ਼ ਹੁੰਦਾ।
ਇਹ ਹੁਣ ਆਪਾਂ ਫਾਰਮ ਦੇ ਜਮਾਂ ਵਿਚਾਲੇ ਖੜੇ ਆ ਮੈਨੂੰ ਲੱਗਦਾ ਹੈ ਨਾ। ਇਹ ਜੀ ਹੁਣ ਅੱਧਾ ਫਾਰਮ ਦੇਖ ਲਓ ਇੱਧਰ ਹੈ ਸਾਡੇ, ਉਹ ਉਧਰੋਂ ਗੱਡੀਆਂ ਆਈ ਜਾਂਦੀਆਂ ਤੁਹਾਨੂੰ ਦਿਖਾਇਆ ਸੀਗਾ, ਤੇ ਅੱਧਾ ਫਾਰਮ ਹਜੇ ਸਾਡੇ ਇੱਧਰਲੇ ਪਾਸੇ ਪੈ ਗਿਆ।
ਹਾਂਜੀ ਹਾਂਜੀ
ਇੱਧਰ ਹਜੇ ਤੁਹਾਨੂੰ ਲੈ ਕੇ ਜਾਵਾਂਗੇ, ਸਾਰਾ ਦਿਖਾਵਾਂਗੇ। ਹੋਰ ਜੀ ਸਤਿ ਸ੍ਰੀ ਅਕਾਲ ਬਾਪੂ ਜੀ, ਕਿੱਦਾਂ ਜੀ? ਚੜ੍ਹਦੀ ਕਲਾ।
ਬਿਲਕੁਲ।
ਕਿਹੜਾ ਪਿੰਡ? ਪਿੰਡ ਕਿਹੜਾ?
ਪਿੰਡ ਆਪਣਾ ਕਾਲਾ ਸਿੰਘਾਂ ਲਾਗੇ ਉੱਗੀ ਪਿੰਡ।
ਅੱਛਾ, ਦੁਆਬੇ ਵਾਲੇ ਹੋ ਫਿਰ। ਕਪੂਰਥਲੇ ਜ਼ਿਲ੍ਹਾ ਪੈਂਦਾ ਨਾ?
ਨਹੀਂ, ਜਲੰਧਰ।
ਅੱਛਾ, ਜਲੰਧਰ ਪੈਂਦਾ ਹੈ। ਠੀਕ ਹੈ ਠੀਕ ਹੈ। ਹੋਰ ਸਿਹਤ ਤਕੜੀ ਹੈ?
ਬਹੁਤ ਵਧੀਆ।
ਠੀਕ ਹੈ ਠੀਕ ਹੈ ਠੀਕ ਹੈ। ਖੇਤਾਂ 'ਚ ਕੰਮ ਕਾਰ ਕਰਕੇ ਆਏ ਲੱਗਦੇ ਆ ਹੈਂ?
ਹਾਂਜੀ
ਕੰਮ ਇਕੱਠੇ ਹੀ ਆ ਸਾਰੇ ਫੈਮਿਲੀ।
ਆ ਮੈਨੂੰ ਪਤਾ ਹੈ, ਮੈਨੂੰ ਪਤਾ ਹੈ, ਇਕੱਠੀ ਆ।
ਹਾਂਜੀ।
ਐ ਐ ਕੰਮ ਕਰਨਾ ਪੈਂਦਾ। ਮੈਂ ਕਿਹਾ ਨਹੀਂ, ਜਿਹੜੇ ਡਾਲਰ ਜੇ ਜਾ ਕੇ ਸੁੱਟਦੇ ਹੁੰਦੇ ਨਾ, ਉਹ ਸੌਰੀ, ਦਸਾਂ ਦਸਾਂ ਦੀਆਂ ਕਾਪੀਆਂ ਆਈਆਂ, ਪੰਜਾਹ ਪੰਜਾਹ ਦੀਆਂ ਕਾਪੀਆਂ ਆਈਆਂ ਸੁੱਟਦੇ ਹੁੰਦੇ, ਉਦੋਂ ਐਨ ਆਰ ਆਈ ਕਹਾਉਂਦੇ ਆ
ਵਿਆਹਾਂ 'ਚ ਵਿਆਹਾਂ 'ਚ।
ਹਾਂਜੀ
ਵਿਆਹਾਂ 'ਚ। ਐ ਐ ਮਿਹਨਤਾਂ ਹੁੰਦੀਆਂ ਇਹ ਖੇਤਾਂ 'ਚ ਖੜ ਕੇ, ਫੇਰ ਡਾਲਰ ਬਣਦੇ ਆ।
ਹਾਂਜੀ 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 ਹਾਂਜੀ
ਹੈਂ, ਬੜੇ ਔਖੇ ਡਾਲਰ ਕਮਾਉਣੇ। ਬਾਹਰ ਨਹੀਂ ਅਗਲਾ ਦਾ ਸੌ ਕਿੱਲਾ ਹੈ, ਆਪਣੇ ਵਾਲਾ ਦਾ ਰਾਜਾ ਸੀ।
ਹਾਂਜੀ ਹਾਂਜੀ।
ਅੱਛਾ ਅੱਛਾ, ਇਹ ਬੈਗ ਦਿੰਦੇ ਆ ਬਾਈ ਜੀ?
ਇਹ ਇਹ ਪੱਚੀ ਡਾਲਰ ਦਾ ਬੈਗ ਹੈ ਜੀ।
ਅੱਛਾ
ਇਹ ਅਸੀਂ ਇੱਥੋਂ ਦੇ ਦਿੰਦੇ ਆ ਮਰਜ਼ੀਆਂ ਦੇ। ਸਾਡੇ ਕੋਲ ਅੱਠ ਕਿਸਮ ਦੇ ਐਪਲ ਆ, ਉਹ ਮਿਕਸ ਕਰਕੇ ਆਪਣੇ ਭਰ ਕੇ ਲੈ ਕੇ ਜਾਂਦੇ ਆ ਲੋਕ, ਲੈ ਕੇ ਜਾਂਦੇ।
ਅੱਛਾ ਜੀ। ਅੱਛਾ, ਲੋਕ ਲੈ ਜਾਂਦੇ ਫਿਰ। ਠੀਕ ਆ।
ਹਾਂਜੀ।
ਤੇ ਆਹ ਕੰਡਾ ਲਾਇਆ, ਆਹ ਦੇਖੋ ਜੀ, ਇੱਥੇ ਸਬਜ਼ੀਆਂ ਭਾਜੀਆਂ ਇਹ ਐ ਤੋਲੀ ਜਾਂਦੇ ਆ ਸਾਰੀਆਂ, ਹੈ ਵੀ ਕਿੰਨੀ ਹੋ ਗਈ ਸਬਜ਼ੀ।
ਸਬਜ਼ੀ
ਤੇ ਬੱਤੀ ਡਾਲਰ ਮਿਹਨਤਾਂ ਨਾਲ ਦੀ ਨਾਲ ਹੈ।
ਵਧੀਆ ਯੂਟਿਊਬਰ ਹੈ ਇਹ, ਬਹੁਤ ਦੂਜਾ ਹੈ ਉਹ ਖੜਦਾ ਬਣਾ ਲਾ ਤੂੰ ਵੀ।
ਤੇ ਅੱਛਾ, ਸੇਬਾਂ ਦਾ ਬੈਗ ਦਾ ਤੇ ਸਬਜ਼ੀਆਂ ਤੋਲ ਕੇ। ਠੀਕ ਆ। ਆਹ ਸਾਹਮਣੇ ਲਾਇਆ ਵੀ ਹੋਇਆ ਜੀ। ਇਹ ਦੇਖੋ ਜੀ, ਮੰਡੀਕਰਨ ਇੱਥੇ ਆਪ ਨੂੰ ਹੀ ਕਰਨਾ ਪੈਂਦਾ ਹੈਗਾ, ਤੇ ਮੰਡੀਕਰਨ ਦਾ ਮੈਨੂੰ ਨੀ ਲੱਗਦਾ। ਬਾਈ ਜੀ, ਬਾਈ ਜੀ ਇੱਕ ਐਂ ਦੱਸਿਓ, ਜਿਹੜਾ ਇੱਥੇ ਆਪਣਾ ਮੰਡੀਕਰਨ ਹੈਗਾ ਫਸਲਾਂ ਦਾ ਜਿਹੜਾ ਮੁੱਲ ਹੈਗਾ ਇੱਥੇ, ਕਹਿੰਦੇ ਮਤਲਬ ਸਿੱਧਾ ਵਿਕਦਾ ਨਹੀਂ ਇਹ, ਇੱਥੇ ਵੀ ਅੰਟਾਰੀਓ 'ਚ ਵੀ ਇਹੀ ਆ, ਆਪ ਨੂੰ ਵੇਚਣੀ ਪੈਂਦੀ ਹੈ?
ਹਾਂਜੀ, ਇੱਥੇ ਵੀ ਇਦਾਂ ਹੀ ਹੈ। ਆਪਣੀ ਲੋਕੀ ਮੋਸਟਲੀ ਆਪਣੀ ਲੋਕ ਲਾਈਕ ਕਰਦੇ ਜਿਹੜੀ ਨਾ ਫਰੈਸ਼ ਚੀਜ਼ ਆ। ਇਹ ਤਕਰੀਬਨ ਜੇ ਤੁਹਾਡੇ ਕੋਲ ਵਧੀਆ ਚੀਜ਼ ਹੈ, ਫਰੈਸ਼ ਚੀਜ਼ ਆ, ਤਾਂ ਲੋਕੀ ਇਹਦੇ ਇੰਨੇ ਜਿੱਦਾਂ ਲੋਕ ਲਾਈਕ ਕਰਦੇ ਆ, ਉਹ ਤੁਹਾਡੇ ਕੋਲ ਨਹੀਂ ਰਹਿੰਦੀ।
ਨਹੀਂ ਹੂੰ ਨਹੀਂ, ਜਿਹੜੀ ਵੀ ਮਤਲਬ ਮੈਂ ਪੁੱਛਣਾ ਵੀ ਜਿਹੜੀ ਵੀ ਫਸਲ ਹੈ ਇੱਥੇ ਤੁਹਾਡੀ ਕੋਈ ਵੀ ਲਾ ਲਓ, ਮਤਲਬ ਐਜ਼ ਏ ਕਿਸਾਨ ਪੁੱਛ ਰਿਹਾ, ਤਾਂ ਤੁਹਾਡੇ ਤੋਂ ਬਿਨਾਂ ਹੋਰ ਸਾਰੀ ਆਪ ਨੂੰ ਵੇਚਣੀ ਪੈਂਦੀ ਹੈ, ਸਰਕਾਰ ਨਹੀਂ ਖਰੀਦਦੀ ਹੈਗੀ?
ਹਾਂਜੀ ਹਾਂਜੀ ਹਾਂਜੀ। ਜਿੱਦਾਂ ਹਾਈ ਲੈਵਲ ਤੇ ਜਿੱਦਾਂ ਬੀਨਸ ਵਗੈਰਾ ਲਾਉਂਦੇ ਆ, ਕਣਕ ਲਾਉਂਦੇ ਆ, ਮੱਕੀ ਵਗੈਰਾ ਲਾਉਂਦੇ, ਉਹ ਸਰਕਾਰ ਖਰੀਦਦੀ ਆ।
ਜੇ ਤੁਹਾਡੇ ਕੋਲੇ ਕੁਆਂਟੀਟੀ ਬਾਹਲੀ ਆ ਮੰਨ ਲਓ,
ਜੇ ਤੁਹਾਡੇ ਜਿੱਦਾਂ ਹਜ਼ਾਰ ਏਕੜ ਆ ਜਾਂ ਸੱਤ ਸੌ ਪੰਜ ਸੌ ਏਕੜ ਆ, ਉਹਨਾਂ ਦਾ ਉਹਨਾਂ ਦਾ ਕੰਟਰੈਕਟ ਹੁੰਦਾ ਉਹਨਾਂ ਨਾਲ ਸਰਕਾਰ ਨਾਲ।
ਉਹ ਖਰੀਦ ਲੈਂਦੀ ਹੈ। ਮੰਨ ਲਓ ਜਿਹੜਾ ਛੋਟੀ ਕਿਸਾਨੀ ਹੈ,
ਉਹ ਸਿਰਫ ਆਪਾਂ ਆਪਣੇ ਜਦ ਲੋਕਾਂ ਲਈ ਲੋਕਲ ਹੈ।
ਆਪਦੀ ਸਰਦਰਦੀ ਤੇ ਵੇਚਣੀ ਪਊ, ਜੋ ਮਰਜ਼ੀ ਲਾ ਲਓ।
ਹਾਂ, ਲੋਕਲ ਹੈ, ਜੋ ਮਰਜ਼ੀ ਲਾ ਲਓ, ਜੋ ਮਰਜ਼ੀ ਜੋ ਮਰਜ਼ੀ ਲਾ ਲਾ।
ਠੀਕ ਹੈ, ਭਾਵੇਂ ਹਲਦੀ ਲਾ ਲਓ, ਸਟ੍ਰਾਬੇਰੀ ਲਾ ਲਓ, ਜੋ ਮਰਜ਼ੀ ਲਾ ਲਓ।
ਜਿਹੜੀ ਇੱਥੇ ਫਸਲ ਕੈਨੇਡਾ ਵਿੱਚ ਹੁੰਦੀ, ਹਰੇਕ ਚੀਜ਼ ਆਪ ਤੁਸੀਂ ਵੇਚ ਸਕਦੇ ਆ।
ਠੀਕ ਹੈ, ਇਸ ਤਰ੍ਹਾਂ ਜੀ।
ਹਾਂਜੀ
ਇਧਰਲੇ ਪਾਸੇ, ਪਿਛਲੇ ਪਾਸੇ ਦਿਖਾ ਦਈਏ ਮਾੜਾ ਜਿਹਾ। ਤੇ ਛੱਲੀਆਂ, ਇਹ ਛੱਲੀਆਂ ਲਾਈਆਂ ਹੈ, ਵਾਹ।
ਹਾਂਜੀ, ਛੱਲੀਆਂ ਲਾਈਆਂ ਆ। ਹਾਂ, ਬਹੁਤ ਮਿੱਠੀਆਂ, ਲੈ ਕੇ ਜਾਓ ਖਾ ਕੇ, ਮਿੱਠੀ ਬਹੁਤ ਛੱਲੀ ਇਹ ਤਾਂ।
ਇਹ ਦੇਵਾਂਗੇ ਜੀ, ਹੁਣ ਸਾਰੇ ਤੁਰਦੇ ਫਿਰਦੇ ਤੁਹਾਨੂੰ ਦਿਖਾਈ ਜਾਣਾ ਸਾਰਾ।
ਉਹ ਬ- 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 ਉਹ ਰ- ਰਿਪਨ ਉਹ ਵਧੀਆ ਪਰੇ।
ਤੁਹਾਨੂੰ ਪਤਾ, ਅਸੀਂ ਕੱਲ ਪਰਸੋਂ ਸੋਚ ਰਹੇ ਸੀ
ਅੱਛਾ, ਛੱਲੀਆਂ ਹੈ।
ਹਾਂਜੀ, ਬਹੁਤ ਮਿੱਠੀਆਂ ਨੇ।
ਹੂੰ
ਆਪਣੇ ਘਰ ਦੇ ਪਿੱਛੇ ਬੋਨ ਫਾਇਰ ਵਾਲਾ ਨਾ, ਮੈਂ ਪ- ਨਿੱਕੀ ਭੈਣ ਨੂੰ ਕਹਿ ਰਹੀ ਸੀ, ਮੈਂ ਕਿਹਾ ਨਿੱਕੀ ਭੈਣ, ਇੱਥੇ ਛੱਲੀਆਂ ਭੁੰਨ ਕੇ ਖਾਣੀਆਂ ਹੁਣ।
ਹਾਂਜੀ। ਇਹ ਵੀ ਬਾਈ ਜੀ ਫਿਰ ਤੁਸੀਂ ਮੱਕੀ ਉਨੀ ਕੀ ਲਾਈ ਆ, ਮੈਨੂੰ ਲੱਗਦਾ ਜਿੰਨੀਆਂ ਕੁ ਛੱਲੀਆਂ ਆਪਾਂ ਨੂੰ ਵੀ ਚਾਹੀਦੀਆਂ।
ਤੁਹਾਨੂੰ ਦੇ ਇਹ ਇਹ ਸਿਰਫ ਇਸ ਇਹ ਸਵੀਟ ਕਾਰਨ ਲਾਣੇ ਲੋਕਾਂ ਲਈ,
ਅੱਛਾ, ਸਵੀਟ ਕਾਰਨ। ਅੱਛਾ, ਜਿੰਨੀ ਕੁ ਪੂਰੀ ਹੋ ਜਾਂਦੀ ਉਨੀ ਕੀ ਲਾਉਂਦੇ ਹੋਵੋਗੇ ਫਿਰ।
ਉਨੀ ਕੁ ਲਾਣੇ ਆ, ਫਿਰ ਜਿੰਨੀ ਕੁ ਪੱਕ ਜਾਂਦੀ ਉਨੀ ਕੁ ਅਸੀਂ ਹੋਰ ਲਾ ਦਈਦੀ ਹੈ।
ਅੱਛਾ, ਜਿਵੇਂ ਇਹ ਤੁਸੀਂ ਵੀਕਐਂਡ ਤੇ ਖੋਲਦੇ ਆ, ਤੁਸੀਂ ਦੱਸਿਆ ਸੀ ਸੈਚਰਡੇ ਔਰ ਸੰਡੇ ਹਨਾ, ਤੇ ਫਿਰ ਮਤਲਬ ਬਾਕੀ ਸਾਰੇ ਦਿਨ ਕਿਉਂ ਨਹੀਂ ਉੱਪਰ ਰੱਖਦੇ ਤੁਸੀਂ ਲੋਕਾਂ ਲਈ?
ਹਾਂਜੀ, ਕਿਉਂਕਿ ਫਿਰ ਲੋਕ ਤੋੜਦੇ ਆਪ ਚੀਜ਼ ਨਾ, ਫਿਰ ਉਹ ਜ- ਬਿਲਕੁਲ ਛੋਟੀ ਛੋਟੀਆਂ ਵੀ ਤੋੜ ਕੇ ਲੈ ਜਾਂਦੇ ਆ।
ਹਾਂ, ਅੱਛਾ, ਮੈਂ ਉੱਗਣ ਨੂੰ ਟਾਈਮ ਚਾਹੀਦਾ ਉਹਨੂੰ
ਫਿਰ ਫਿਰ ਵਿੱਚ ਪੰਜ ਦਿਨ ਉਹਨੂੰ ਸਾਨੂੰ ਚਾਹੀਦੇ ਗਰੋ ਹੋਣ ਵਾਸਤੇ, ਗਰੋ ਹੋਵੇ।
ਪ੍ਰੋਪਰ, ਮਤਲਬ ਉਹ ਗਰੋ ਹੋਵੇ। ਠੀਕ ਹੈ, ਨਹੀਂ ਉਹ ਨਹੀਂ ਤਾਂ ਉਹ ਗੰਜਾ ਕਰ ਦੇਣਾ ਸਾਰਾ ਕੁਝ।
ਨਹੀਂ ਲੋਕੀ ਸਾਡੇ ਤਾਂ ਅ, ਹਾਂਜੀ, ਉਹ ਉਹ ਫਿਰ ਡੋਰਾ ਭੰਦੇ ਆ ਕੇ, ਕਈ ਵਾਰ ਆਪਣੇ ਆਪ ਆ ਕੇ ਆ ਜਾਂਦੇ ਵੀ ਸਾਨੂੰ ਪਲੀਜ਼ ਸਾਨੂੰ ਦੇ ਅੰਦਰ ਵੜ ਲੈਣ ਦਿਓ।
ਆ ਸਮਝ ਗਿਆ, ਸਮਝ ਗਿਆ ਬਾਈ ਜੀ,
ਫਿਰ ਅਸੀਂ ਕਹਿੰਦੇ ਵੀ ਸਾਡੇ ਕੋਲ ਹਜੇ ਬਣੀ ਨਹੀਂ ਹੋਈ, ਜਾਂ ਬਣੂਗੀ ਤਾਂ ਉਸੇ ਵੀਕਐਂਡ ਤੇ ਬਣ ਜਾਂਦੀ, ਉਨੀ ਚੱਕ ਲੈ ਜਾਂਦੇ ਆ।
ਮੈਂ ਸਮਝ ਗਿਆ ਬਾਈ ਜੀ, ਸਮਝ ਗਿਆ।
ਹਾਂਜੀ।
ਇਹ ਦੇਖੋ ਗੋਰੇ ਇੱਥੇ ਸਬਜ਼ੀਆਂ ਭਾਜੀਆਂ ਤਾਂ ਲੈਣ ਆਉਂਦੀ ਨੇ ਫਾਰਮ ਤੇ, ਤੇ ਨਾਲ ਆਪਦੇ ਜਵਾਕਾਂ ਨੂੰ ਵੀ ਖਿਡਾਉਣ ਆਉਂਦੇ ਆ, ਤੇ ਜਵਾਕਾਂ ਨੂੰ ਖੇਤੀ ਨਾਲ ਜੋੜਦੇ ਆ ਵੀ। ਵੈਸੇ ਤਾਂ ਇਹਨਾਂ ਦੇ ਵੀ ਗੋਰਿਆਂ ਦੇ ਵੀ ਫਾਰਮ ਬਣੇ ਹੁੰਦੇ ਆ, ਪਰ ਇੱਥੇ ਨਾਲੇ ਵਧੀਆ ਐਂਟਰਟੇਨ ਹੋ ਜਾਂਦਾ, ਤਾਜ਼ੀਆਂ ਸਬਜ਼ੀਆਂ ਸੁਬਜ਼ੀਆਂ ਲੈ ਜਾਂਦੇ ਨੇ ਹਨਾ ਇਹ ਚੀਜ਼ਾਂ। ਤੇ ਬਾਕੀ ਥਾਂ ਦਾ ਬਹੁਤ ਵੱਡਾ ਫਾਰਮ ਹੈ ਯਾਰ, ਜਿਵੇਂ ਤੁਹਾਨੂੰ ਦੱਸਿਆ ਹੀ ਹੈ ਹਨਾ। ਦੇਖੋ ਇੱਧਰ ਨੂੰ ਕਿੱਡਾ ਵੱਡਾ ਹੈਗਾ ਤੇ ਇੱਧਰਲੇ ਪਾਸੇ ਨੂੰ ਕਿੱਡਾ ਵੱਡਾ ਹੈਗਾ। ਜਿੱਥੇ ਦੇਖੋ ਆਪਣੇ ਬੰਦੇ ਹੀ ਬੰਦੇ ਫਿਰਦੇ ਆ, ਸਾਰੇ ਸਮਾਨ ਇਕੱਠਾ ਕਰਦੇ, ਕੋਈ ਤੋਰੀਆਂ ਤੋੜੀ ਜਾਂਦਾ, ਕੋਈ ਛੱਲੀਆਂ ਤੋੜੀ ਜਾਂਦਾ, ਕੋਈ ਸਾਗ ਤੋੜੀ ਜਾਂਦਾ, ਕੋਈ ਸੇਬ ਤੋੜੀ ਜਾਂਦਾ, ਕੋਈ ਮਿਰਚਾਂ ਤੋੜੀ ਜਾਂਦਾ, ਆਹੀ ਕੁਛ ਆ।
ਕੋਈ ਮਿਰਚਾਂ ਤੋੜੀ ਜਾਂਦਾ।
ਆ ਮੈਸੀ ਖੜਾ ਰੱਖਿਆ ਇਹ ਬਾਈ ਜੀ, ਵੈਸੇ ਖੜਾਇਆ ਕਿ ਖੇਤੀ ਨੂੰ ਖੜਾਇਆ ਜੀ?
ਨਹੀਂ ਨਹੀਂ ਬਾਈ, ਖੇਤੀ ਲਈ ਖੜਾਏ ਹੋਏ ਆ।
ਅੱਛਾ, ਖੇਤੀ ਲਈ ਖੜਾਏ ਹੋਏ ਆ, ਠੀਕ ਆ।
ਹਾਂਜੀ ਹਾਂਜੀ, ਖੇਤੀ ਲਈ।
ਇਹਨੂੰ ਵਰਤਦੇ ਵੀ ਇਹਨਾਂ ਨੂੰ?
ਹਾਂਜੀ ਹਾਂਜੀ, ਸਾਰੇ ਟਰੈਕਟਰ ਚੱਲਦੇ ਨੇ ਜੀ ਇਹ।
ਅੱਛਾ, ਚੱਲਦੇ ਆ, ਠੀਕ ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ। ਤੇ ਬਾਈ ਹੋਣੀ ਉਧਰ ਨੇ, ਭਾਜੀ ਹੋਣੀ।
ਹਾਂਜੀ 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 ਹਾਂਜੀ। ਆ ਗੱਡੀ ਬਾਈ ਜੀ ਕਿਵੇਂ ਵਿੱਚ ਹੀ ਦੱਬਦੀ, ਰਿਟਾਇਰ ਕਰਤੀ?
ਇਹ ਜਿੱਦਾਂ ਜੀ ਆਪਣੇ ਕੁਛ ਪੁਰਾਣੀਆਂ ਗੱਡੀਆਂ ਇੱਥੇ ਖੜੀਆਂ ਕਰ ਦਈਦੀਆਂ ਆ ਅਸੀਂ ਫਾਰਮ 'ਚ ਆਪਣੇ ਲਈ ਯੂਜ਼ ਕਰਨ ਲਈ ਅੰਦਰ ਅੰਦਰ ਯੂਜ਼ ਕਰ।
ਅੱਛਾ, ਨਾ ਇਹ ਤਾਂ ਮੈਂ ਸਮਝ ਗਿਆ ਮਤਲਬ। ਅੱਛਾ, ਇਹ ਮਤਲਬ ਵਰਤਣ ਨੂੰ, ਸਮਾਨ ਰੱਖਣ ਨੂੰ।
ਇਹ ਬਾਅਦ ਹਾਂਜੀ, ਸਮਾਨ ਰੱਖਣ ਨੂੰ ਵਾਧਾ ਵੁੱਧਾ ਗਾਰਬੇਜ ਇਹਦੇ 'ਚ ਰੱਖ ਲਈਦਾ, ਜਿਹੜਾ ਸੀਜ਼ਨ ਲਈ ਯੂਜ਼ ਕਰੀਦਾ ਕੋਈ ਸਮਾਨ।
ਅੱਛਾ, ਡਸਟਬਿਨ ਹੀ ਹੈ ਇੱਕ ਤਰ੍ਹਾਂ ਦਾ,
ਇਹ ਕਿਸਮ ਦਾ ਡਸਟ ਸਟੋਰੇਜ ਕਹਿ ਲਓ ਤੁਸੀਂ।
ਸਟੋਰੇਜ ਕਹਿ ਸਕਦੇ ਆ।
ਹਾਂਜੀ, ਸਾਡੀ ਸਟੋਰੇਜ ਹੈ।
ਠੀਕ ਹੈ। ਇਹ ਇਹ ਫਿਰ ਐ ਟੈਂਪਰੇ ਸ਼ੈੱਡ should ਕਿਉਂ ਨਹੀਂ ਪਾਇਆ, ਮਤਲਬ ਉਹ ਕਿਉਂ ਪਾ ਕੇ ਨਹੀਂ ਬਣਾਇਆ, ਮਤਲਬ ਕਾਰ ਹੀ ਕਿਉਂ ਖੜਾਤੀ ਜਾਂ ਖਰਾਬ ਹੋ ਗਈ ਸੀ ਇਹ?
ਨਹੀਂ ਨਹੀਂ, ਕੁਛ ਖਰਾਬ ਵੀ ਹੋ ਗਿਆ। ਇੱਥੇ ਅਸੀਂ ਫਾਰਮ 'ਚ ਯੂਜ਼ ਕਰੀਦੀ, ਸ਼ੈੱਡ ਵੀ ਆਪਣੇ ਕੋਲ ਹੈਗਾ ਆ, ਦੂਜੇ ਪਾਸੇ ਆ। ਪਰ ਜੇ ਹਾਂਜੀ, ਪਹਿਲਾਂ ਯੂਜ਼ ਕਰਦੇ ਸੀ, ਹੁਣ ਨਹੀਂ ਕਰ ਰਹੇ ਹਾਂ ਅਸੀਂ।
ਇਹ ਚੱਲਦੀ ਹੈ ਹਜੇ ਇਹ? ਅੱਛਾ, ਹੁਣ ਨਹੀਂ ਕਰਦੇ। ਮੈਂ ਕਿਹਾ ਟਾਇਰ ਤਾਂ ਦੇਖੋ ਧਰਤੀ 'ਚ ਬੜੇ ਪਏ ਆ ਦੇਖੋ।
ਹਾਂਜੀ ਹਾਂਜੀ, ਹੁਣ ਤਾਂ ਬਸ ਇੱਕ ਕਿਸਮ ਦੀ ਅਸੀਂ ਸਟੋਰੇਜ ਰੱਖੀ ਹੋਈ ਉਹ।
ਅੱਛਾ, ਪਹਿਲਾਂ ਚੱਲਦੀ ਸੀਗੀ, ਬਾਅਦ ਜਦੋਂ ਐਕਸਪਾਇਰ ਹੋ ਗਈ ਰਿਟਾਇਰ ਕਰਤੀ ਹੁਣੇ।
ਹਾਂਜੀ, ਪਹਿਲਾਂ ਚੱਲਦੀ ਸੀ।
ਉਹ ਪਰਾਂ ਵਾਲੀਆਂ ਚੱਲਦੀਆਂ ਹੋਣਗੀਆਂ ਹੈ
ਹਾਂਜੀ, ਰਿਟਾਇਰ ਕਰ। ਨਹੀਂ, ਆ ਵੀ ਦੋ ਕੁ ਖੜੀਆਂ ਆ, ਹਾਂਜੀ।
ਉਹ ਤੁਹਾਡੀ ਨੂੰ।
ਕਿਉਂਕਿ ਜਿਹੜੀਆਂ ਸਾਡੀਆਂ ਪੁਰਾਣੀਆਂ ਗੱਡੀਆਂ ਨਾ, ਉਹ ਅਸੀਂ ਇੱਥੇ ਐਕਸਟਰਾ ਖੜੀਆਂ ਕਰ ਦਈਦੀਆਂ ਆ ਕੁਛ।
ਅੱਛਾ, ਜਿੰਨੀਆਂ ਪੁਰਾਣੀਆਂ ਹੋਈ ਜਾਂਦੀਆਂ ਉਹ ਤੁਸੀਂ ਬਸ ਐਂ ਖੜਾ ਦਿੰਦੇ ਹੋ।
ਹਾਂਜੀ ਹਾਂਜੀ, ਉਹ ਇੱਥੇ ਐਦਾਂ ਖੜੀਆਂ ਕਰ ਲਈਦੀਆਂ ਆਪਣੇ।
ਵੈਸੇ ਤਾਂ ਇੱਥੇ ਤਾਂ ਕੋਈ ਰੋਕ ਟੋਕ ਨਹੀਂ ਹੋਣੀ, ਜਿਵੇਂ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਕੰਸਟਰਕਸ਼ਨ ਦੀ ਹੋਰ ਆ ਤਾਂ।
ਨਹੀਂ ਨਹੀਂ, ਇਹ ਸਾਡੀਆਂ ਆਪਣੀਆਂ ਓਨ ਗੱਡੀਆਂ ਆ।
ਨਹੀਂ, ਮੈਂ ਕਿਹਾ ਇੱਥੇ ਵੀ ਤਾਂ ਬਿਲਡ ਤਾਂ ਕਰ ਸਕਦੇ ਹੋ ਤੁਸੀਂ, ਕੁਝ ਵੀ ਪਾ ਤਾਂ ਸਕਦੇ ਆ ਸ਼ੈੱਡ, ਜਿਵੇਂ ਤੁਹਾਡੇ ਵੇਚਣ ਵਾਲੇ ਟੈਂਪਰੇਰੀ ਪਾਏ ਹੋਏ ਆ।
ਹਾਂਜੀ, ਪਾ ਸਕਦੇ। ਹਾਂਜੀ ਹਾਂਜੀ, ਪਰਮਿਸ਼ਨ ਲੈਣੀ ਪੈਂਦੀ ਹੈ ਸਿਟੀ ਤੋਂ ਫਿਰ।
ਇਹ ਬਸ ਐਂ ਆ ਵੀ ਇਹ- ਅੱਛਾ, ਪਰਮਿਸ਼ਨ ਲੈਣੀ ਪੈਂਦੀ ਹੈ
ਹਾਂਜੀ, ਸ਼ੈੱਡ ਬਣਾਉਣ ਵਾਸਤੇ ਪਰਮਿਸ਼ਨ ਲੈਣੀ ਪੈਂਦੀ ਹੈ।
ਸ਼ੈੱਡ ਬਣਾਉਣ ਵਾਸਤੇ ਵੀ?
ਹਾਂਜੀ, ਨੋਰਮਲ ਸ਼ੈੱਡ ਬਣਾ ਸਕਦੇ ਜੇ ਅਸੀਂ ਵੱਡੇ।
ਜਿਵੇਂ ਤੁਸੀਂ ਆਹ ਬਣਾਏ ਆ, ਆਹ ਲੱਕੜ ਦਾ ਦੀ ਪਰਮਿਸ਼ਨ?
ਇਹਨਾਂ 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 ਲਈ ਨਹੀਂ ਕੋਈ ਪਰਮਿਸ਼ਨ ਦੀ ਲੋੜ ਹੈ।
ਠੀਕ ਹੈ।
ਹਾਂਜੀ।
ਇਹ ਤਾਂ ਪਹਿਲੀ ਵਾਰੀ ਦੇਖਿਆ ਵੀ ਆਹ ਦੇਖੋ ਗੱਡੀਆਂ ਆ, ਆਹ ਵੀ ਵਿੱਚ ਲਾਈ ਖੜੀ ਹੈ, ਇਹਦੇ ਵਿੱਚ ਸਮਾਨ ਸਮੂਨ ਹੈ। ਇਹ ਲੋਕ ਤਾਂ ਹੁੰਦੀਆਂ ਹੋਣਗੀਆਂ।
ਹਾਂਜੀ, ਲੋਕ ਹੈ ਜੀ।
ਅੱਛਾ, ਵਿੱਚ ਸਮਾਨ ਰੱਖ ਜਾਂਦੇ ਆ।
ਹਾਂਜੀ।
ਚੱਲ ਵਧੀਆ ਵਧੀਆ। ਇੱਥੋਂ ਪਤਾ ਲੱਗਦਾ ਵੀ ਪੰਜਾਬ ਵਾਲੇ ਅਤਰੇ ਸੁਭਾਅ ਦੇ ਕੱਬੇ ਆ, ਹੈਂ।
ਹਾਂਜੀ।
ਇਹ ਟਰੈਕਟਰ ਖੜੇ ਆ ਜੀ ਬਾਈ ਜੀ ਦੇ। ਤੇ ਬਾਈ ਜੀ, ਇਹ ਕਿੰਨੇ ਟਰੈਕਟਰ ਰੱਖੇ ਆ ਤੁਸੀਂ ਸਾਰੇ?
ਸਾਡੇ ਕੋਲ ਅੱਠ ਟਰੈਕਟਰ ਹੈ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਇਹ ਇੰਡੀਆ ਤੋਂ ਲਿਆਂਦੇ ਆ ਜਾਂ ਕਿਵੇਂ?
ਸਾਰੇ ਕੈਨੇਡੀਅਨ ਹੈ ਸਾਡੇ ਕੋਲ, ਸਾਰੇ ਕੈਨੇਡਾ ਤੋਂ ਬਾਈ ਕੀਤੇ ਹੋਏ ਨੇ।
ਮੋਸਟਲੀ ਤੇ ਲੋਕ ਤਾਂ ਪ੍ਰੈਫਰੈਂਸ ਕਰਦੇ ਆ ਵੀ ਆਪਾਂ ਇੱਥੋਂ ਲਈ ਅ, ਵੀ ਇੰਡੀਆ ਤੋਂ ਮੰਗਾਈਏ, ਉੱਥੋਂ ਸਸਤੇ ਪੈਂਦੇ ਆ, ਪਤਾ ਨਹੀਂ
ਕਿਉਂ ਇਹ ਜਿਹੜੇ ਟਰੈਕਟਰ ਇਹਨਾਂ 'ਚ ਵਿੱਚ ਜਿਹੜੀ ਨਾ ਇਹਨਾਂ 'ਚ ਟਰੈ ਜਾਨ ਬਹੁਤ ਤਕੜੀ, ਪਾਵਰ ਇਹਨਾਂ 'ਚ ਬਹੁਤ ਜ਼ਿਆਦਾ, ਕਿ ਇੰਡੀਆ ਵਾਲੇ ਅਸੀਂ ਬਾਹ ਕੇ ਦੇਖੇ ਉਹਨਾਂ 'ਚ ਇੰਨੀ ਪਾਵਰ ਨਹੀਂ ਜਿੰਨੀ ਇਹਨਾਂ ਵਿੱਚ ਪਾਵਰ ਹੈ।
ਜਾਨ, ਤਾਂ ਕਰਕੇ ਇੱਥੋਂ ਹੀ ਲਏ।
ਤਾਂ ਕਰਕੇ ਇੱਥੇ ਲਓ, ਤੇ ਨਾਲੇ ਮੇਨਟੇਨੈਂਸ ਬਹੁਤ ਘੱਟ ਇਹਨਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਰਿਪੇਅਰ ਬਹੁਤ ਘੱਟ ਮੰਗਦੇ ਆ। ਹਾਂਜੀ,
ਤੇ ਕਿੰਨੇ ਅ, ਕਿੰਨੇ ਰੱਖੇ ਹੁਣ ਟੋਟਲ ਤੁਸੀਂ ਇਹ ਟਰੈਕਟਰ?
ਸਾਡੇ ਕੋਲ ਉੱਦਾਂ ਅੱਠ ਹੈ ਤੇ ਦੋ ਦੋ ਤਿੰਨ ਕੁ ਤਾਂ ਜਿੱਦਾਂ ਵੀ ਪੁਰਾਣੇ ਆ ਜਿਹੜੇ ਬਿਲਕੁਲ ਖੜੇ ਆ, ਤੇ ਬਾਕੀ ਛੇ ਇਸ ਟਾਈਮ ਚੱਲ ਰਹੇ ਆ।
ਹਾਂ, ਠੀਕ ਹੈ। ਇਹਨੂੰ ਜ਼ਮੀਨ ਨੂੰ ਤੁਸੀਂ ਪੱਧਰਾ ਨਹੀਂ ਕਰ ਸਕਦੇ, ਜਿਵੇਂ ਉੱਚੀ ਨੀਵੀਂ ਮੈਂ ਦੇਖ ਰਿਹਾ?
ਜੇ ਪੱਧਰ ਇਹੀ ਕਰਦੇ ਨਾ ਜ਼ਮੀਨ ਵਿੱਚ ਫਿਰ, ਕਿਉਂਕਿ ਇਹਦੇ ਵਿੱਚ ਜਦੋਂ ਵਿੰਟਰ ਆਉਂਦੀ ਸਨੋ ਵਿੱਚ, ਇਹ ਫਿਰ ਜਿੱਦਾਂ ਨਹੀਂ ਆਪਾਂ ਸਟ੍ਰਾਬੇਰੀ ਵਗੈਰਾ ਲਾਉਂਦੇ ਆ, ਉਹ ਸਾਰੀ ਸਨੋ ਉੱਥੇ ਇਕੱਠੀ ਹੋ ਜਾਂਦੀ ਹੈ, ਤੇ ਫਿਰ ਜਿੱਦਾਂ ਨਾ ਉਹਦੇ ਵਿੱਚ ਸਟ੍ਰਾਬੇਰੀ ਕਾਮਯਾਬ ਨਹੀਂ ਹੁੰਦੀ।
ਹਾਂ ਹਾਂ, ਠੀਕ ਹੈ।
ਤੇ ਇਸ ਕਰਕੇ ਕਿਉਂਕਿ ਉੱਚੀ ਨੀਵੀਂ ਸਟ੍ਰਾਬੇਰੀ ਵੀ ਲਾਈ ਆ।
ਅੱਛਾ, ਸਟ੍ਰਾਬੇਰੀ ਵੀ ਲਾਈ ਹੈ ਇੱਥੇ। ਸੱਚ ਮੈਂ ਇੱਕ ਗੱਲ ਹੋਰ ਪੁੱਛਣੀ ਸੀ, ਜਿਵੇਂ ਆਪਣੇ ਬੀ ਸੀ 'ਚ ਦੇਖਿਆ ਮੈਂ ਬਲੂਬੈਰੀ ਵਗੈਰਾ ਹੋਰ ਹੁੰਦਾ ਹੈਗਾ, ਫਾਰਮ ਹੁੰਦੇ ਆ ਉਹਨਾਂ ਦੇ, ਇੱਥੇ ਕਾਮਯਾਬ ਨਹੀਂ ਉਹ ਚੀਜ਼?
ਹਾਂਜੀ ਹਾਂਜੀ, ਬਲੂਬੇਰੀ ਇੱਥੇ ਘੱਟ ਕਾਮਯਾਬ ਹੈ, ਰਾਸਬੇਰੀ ਥੋੜੀ ਹੈਗੀ ਕਾਮਯਾਬ।
ਅੱਛਾ, ਰਸਬੇਰੀ ਕਾਮਯਾਬ ਹੈ।
ਹਾਂਜੀ, ਹੁਣ ਸਾ
ਐਪਲ ਦਾ ਮੈਂ ਪਹਿਲੀ ਵਾਰੀ ਦੇਖਿਆ ਕੈਨੇਡਾ 'ਚ, ਐਪਲ ਉਧਰ ਨਹੀਂ ਹੈਗੇ ਮੈਨੂੰ ਲੱਗਦਾ।
ਹਾਂਜੀ, ਐਪਲ ਉਧਰ ਘੱਟ ਸਾਡੇ ਕੋਲ, ਸਾਡੇ ਠੰਡਾ ਮੌਸਮ ਹੈ ਨਾ ਇੱਧਰ, ਐਪਲ ਬਹੁਤ ਵਧੀਆ ਆਉਂਦਾ ਸਾਡੇ।
ਅੱਛਾ, ਤੁਹਾਡੇ ਇੱਧਰ ਠੰਡਾ ਰਹਿੰਦਾ ਮੌਸਮ?
ਹਾਂਜੀ, ਠੰਡਾ ਮੌਸਮ। ਹਾਂਜੀ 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 ਹਾਂਜੀ
ਸਾਨੂੰ ਤਾਂ ਧੁੱਪਾਂ ਨੇ ਰਗੜ ਰੱਖਿਆ ਸੀਗਾ, ਤੇ ਕਹਿੰਦੇ ਠੰਡਾ ਸਰਦੀਆਂ 'ਚ ਵੱਧ ਠੰਡਾ ਰਹਿੰਦਾ ਹੋਊਗਾ ਨਾ। ਤੇ ਅੱਗੇ ਆ ਦਿਖਾਉਨੇ ਜੀ ਤੁਹਾਨੂੰ ਸਾਰਾ ਇਹ ਨਾਲ ਨਾਲ ਹਨਾ।
ਹਾਂਜੀ ਹਾਂਜੀ
ਤੇ ਆ ਢੋਲ ਢੂਲ ਵੀ ਪੂਰੇ ਪਏ ਆ, ਹੈਂ?
ਹਾਂਜੀ, ਇਹ ਸਾਂਝੇ ਤੇ ਢੋਲ ਵੀ ਲਿਆਂਦੇ ਹੋਏ ਨੇ ਚ ਸਾਡਾ ਆਇਲ ਆਉਂਦਾ ਐਪਲਾਂ ਸਪਰੇਅ ਕਰਨ ਵਾਸਤੇ।
ਹਾਂ, ਅੱਛਾ, ਸਪਰੇਅ ਇੱਥੇ ਕਰਦੇ ਹੋ?
ਇਹਨਾਂ ਇਹਨਾਂ ਵਿੱਚ ਢੋਲ ਢੋਲ ਹਾਂ, ਉਹ ਆਇਲ ਦਾ ਸਪਰੇਅ ਕਰਨਾ ਪੈਂਦਾ ਨਾ ਇਹਨਾਂ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਹਾਂ, ਤੇਲ ਦੀ ਸਪਰੇ।
ਅੱਛਾ, ਤੇਲ ਦੀ, ਮਤਲਬ ਖਾਸ ਕਿਸਮ ਦਾ ਤੇਲ ਆਉਂਦਾ ਹੋਊਗਾ।
ਹਾਂ ਹਾਂਜੀ, ਖਾਸ ਕਿਸਮ ਦਾ ਆਇਲ ਹੈ ਉਹ, ਸਪੈਸ਼ਲ ਐਪਲਾਂ ਲਈ ਆਉਂਦਾ ਇਹ।
ਠੀਕ ਆ, ਠੀਕ ਆ।
ਹਾਂਜੀ,
ਤੇ ਬਾਕੀ ਜਿੰਨੇ ਹੋਰ ਮਤਲਬ ਸੰਦ ਸੰਦੇੜਾ ਹੈਗਾ, ਜਿਵੇਂ ਮੈਂ ਆ ਦੇਖੀ ਨਾ ਕਈਆਂ ਹੁੰਦਾ ਜਰ ਜੁਰ ਲੱਗੀ ਪਈ ਹੈਗੇ।
ਆ ਕਿਉਂਕਿ ਜਿੱਦਾਂ ਵੀ ਕਈ ਪੁਰਾਣੇ, ਜਿੱਦਾਂ ਹੁਣ ਘਾਹ ਥੋੜਾ ਹੋ ਗਿਆ, ਜਿੱਦਾਂ ਇਹ ਸਟ੍ਰਾਬੇਰੀ ਲਾਉਣ ਵਾਲੀ ਮਸ਼ੀਨ ਆ, ਇਹ ਸਟ੍ਰਾਬੇਰੀ ਲਾਉਂਦੀ ਹੈ।
ਹਾਂ, ਅੱਛਾ, ਜਦੋਂ ਇੱਕ ਵਾਰੀ ਲਾਤੀ ਸਟ੍ਰਾਬੇਰੀ ਮੈਨੂੰ ਲੱਗਦਾ ਪੱਕੀ ਚੱਲੀ ਜਾਂਦੀ ਹੈ ਫਿਰ ਉਵੇਂ।
ਨਹੀਂ, ਦੋ ਦੋ ਸਾਲ ਕ੍ਰੌਪ ਦਿੰਦੀ ਹੈ।
ਅੱਛਾ, ਦੋ ਸਾਲ ਹੀ ਦਿੰਦੀ ਹੈ।
ਹਾਂਜੀ ਹਾਂਜੀ ਹਾਂਜੀ, ਫੇਰ ਸਾਨੂੰ ਬੂਟੇ ਲਾਉਣੇ ਪੈਂਦੇ ਆ।
ਅੱਛਾ, ਦੋ ਸਾਲਾਂ ਬਾਅਦ ਨਵਾਂ ਨਵ ਬੂਟੇ ਨਵੇਂ ਲਾਉਂਦੇ ਆ।
ਇੱਕ ਸਾਲ ਲਾਉਣਾ, ਇਹ ਦੂਜ ਉਸ ਉਸ ਸਾਲ ਫਰੂਟ ਨਹੀਂ ਦੇਣਾ, ਉਹ ਤਾਂ ਗਾਂਹ ਦੇ ਸਾਲ ਫਰੂਟ ਦੇਣਾ ਉਹਨੇ।
ਠੀਕ ਹੈ।
ਹਾਂਜੀ,
ਆ ਪਿੱਛੇ ਕੀ ਲੱਗਿਆ ਹੋਇਆ ਪਿਛਲੇ ਪਾਸੇ?
ਬੀਨਸ ਲਾਏ ਹੋਏ ਆ।
ਅੱਛਾ, ਬੀਨਸ ਲਾਏ ਆ।
ਹਾਂਜੀ,
ਕਿੰਨੇ ਤਰ੍ਹਾਂ ਦੀਆਂ ਫਸਲਾਂ ਜਿੰਨੀਆਂ ਤੁਸੀਂ ਸਾਰੀਆਂ ਇਹ ਲਾ ਰਹੇ ਹੋ?
ਤਕਰੀਬਨ ਅੱਠ ਨੌ ਤਰ੍ਹਾਂ ਦੀਆਂ ਫਸਲਾਂ ਸਾਡੇ ਜੀ।
ਅੱਛਾ, ਅੱਠ ਨੌ ਤਰ੍ਹਾਂ ਦੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇੱਥੇ ਕਦੇ ਉਹ ਨਹੀਂ ਖਿਆਲ ਆਇਆ ਕਣਕ ਝੋਨੇ ਦਾ, ਜਿਵੇਂ ਆਪਣੇ ਪਹਿਲਾਂ ਛੱਡ ਕੇ ਆਏ ਆਪਾਂ ਵੀ ਸਬਜ਼ੀਆਂ ਲਾਈ ਜਾਂਦੇ ਯਾਰ ਕਣਕ?
ਇਹ ਕਣਕ ਝੋਨਾ, ਕਣਕ ਝੋਨੇ ਜਿੱਥੇ ਆਮਦਨ ਕੋਈ ਹੈ ਨਹੀਂ ਗੀ ਜ਼ਿਆਦਾ, ਤੇ ਨਾਲੇ ਉਹ ਹਾਈ ਲੈਵਲ ਤੇ ਹੁੰਦਾ ਕੰਮ
ਅੱਛਾ ਅੱਛਾ, ਇਹਦਾ ਫਿਰ ਮਤਲਬ ਮੁੱਲ ਨਹੀਂ ਮਿਲਦਾ ਫਸਲ ਦਾ ਕਣਕ ਝੋਨੇ?
ਇਹ, ਕਿਉਂਕਿ ਹੁਣ ਇਹ ਕਣਕ ਦਾ ਮਿਲਦਾ ਜੇ ਤਾਂ ਹਜ਼ਾਰ ਏਕੜ ਹੈ ਨਾ, ਹਜ਼ਾਰ ਏਕੜ ਹੈ ਨਾ, ਉਹਦੇ ਵਾਸਤੇ ਠੀਕ ਹੈ।
ਹਾਂ।
ਹੁਣ ਜੇ ਆਮ ਸੌ ਏਕੜ ਵਾਲੇ ਵਾਸਤੇ ਇੰਨਾ ਵਾਰਾ ਨਹੀਂ ਖਾਂਦਾ।
ਅੱਛਾ, ਸੌ ਏਕੜ ਵਾਲਾ ਤਾਂ ਮਤਲਬ ਇੱਥੇ ਆਮ ਜਿਹਾ ਕਿਸਾਨ ਹੈ, ਮਾੜਾ ਛੋਟਾ ਕਿਸਾਨ ਹੈ,
ਆ ਮਾੜਾ ਛੋਟਾ ਕਿਸਾਨ ਹੈ, ਜਿੱਦਾਂ ਇੰਡੀਆ 'ਚ ਆਪਾਂ ਕਹਿੰਦੇ ਦਸ ਏਕੜ ਵਾਲਾ, ਦੋ ਏਕੜ ਵਾਲਾ, ਉਹ ਸਮਝ ਲਓ ਸੌ ਏਕੜ ਵਾਲਾ ਇੰਨਾ ਆ।
ਟਾਈਮ ਪਾਸ ਕਰਦਾ ਉਹਦਾ। ਹਾਂ, ਠੀਕ ਹੈ। ਤੇ ਆਹ ਦੇਖੋ ਜੀ, ਆਹ ਆਹ ਤੋੜ ਕੇ ਲਿਆਂਦੇ ਆ ਇਹ ਸਾਰਾ?
ਹਾਂਜੀ, ਇਹ ਤੋੜ ਕੇ ਲਿਆਂਦੇ ਇਹ।
ਅੱਛਾ, ਇੰਡੀਆ ਦੇ ਆ ਇਹ, ਇਹ ਬੀ ਇੰਡੀਆ ਤੋਂ ਲਿਆਂਦਾ ਹੋਇਆ।
ਹਾਂਜੀ ਹਾਂਜੀ, ਵੀ ਇੰਡੀਆ ਤੋਂ ਮੰਗਾਇਆ ਹੋਇਆ।
ਠੀਕ ਹੈ। ਇਹ ਦੇਖ ਲਓ ਬਈ, ਬਾਈ ਜੀ ਹੁਣੀ ਕਹਿੰਦੇ ਦਸ ਕਿੱਲੇ ਸੌ ਕਿੱਲਿਆਂ ਵਾਲਾ ਇੱਥੇ ਗਰੀਬ ਕਿਸਾਨ ਹੈ, ਵੱਡੇ ਦੇਸ਼ ਦੀਆਂ ਵੱਡੀਆਂ ਗੱਲਾਂ। ਬਾਈ ਜੀ, ਇੱਥੇ ਆਪਣੇ ਕਿੰਨੀ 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 ਖੇਤੀ ਹੋਣੀ ਆਪਣੇ ਬੰਦਿਆਂ ਕੋਲੇ?
ਆਪਣੇ ਕੋਲ ਜਿੱਦਾਂ ਜਿਹਦਾ ਸਬਜ਼ੀਆਂ ਵਗੈਰਾ ਲਾਉਂਦੇ ਆ, ਉਹ ਤਾਂ ਪੱਚੀ ਤੀਹ ਏਕੜ ਜਾਂ ਪੰਜਾਹ ਸੌ ਦੇ ਵਿੱਚ ਵਿੱਚ ਇੰਨਾ ਕੁ ਹੈਗਾ ਵਾ।
ਹਾਂਜੀ ਹਾਂ, ਮੈਂ ਉੱਥੇ ਐਡਮਿੰਟਨ ਕਹਿੰਦਾ ਸੁਣਿਆ, ਕਹਿੰਦੇ ਹਜ਼ਾਰ ਹਜ਼ਾਰ ਕਿੱਲਾ ਵੀ ਆਪਣੇ ਬੰਦਿਆਂ ਦਾ।
ਆਪਣੇ ਉੱਦਾਂ ਤਾਂ ਹਜ਼ਾਰ ਹਜ਼ਾਰ ਵੀ ਹੈਗੇ, ਲਈਓ ਤਾਂ ਜ਼ਮੀਨਾਂ ਬਹੁਤ ਹੈ, ਯਾਨੀ ਕਿ ਜਿਹੜੇ ਖੇਤੀ ਹਾਈ ਲੈਵਲ ਤੇ ਕਰਦੇ ਆ ਉਹਨਾਂ ਕੋਲ ਜ਼ਿਆਦਾ ਹੈ।
ਹੂੰ, ਠੀਕ ਹੈ।
ਜਿੱਦਾਂ ਹੁਣ ਆਪਾਂ ਥੋੜ੍ਹੇ ਆਪਣੇ ਲੋਕਾਂ ਲਈ, ਪੰਜਾਬੀਆਂ ਲਈ ਥੋੜ੍ਹੇ ਆਪਣੇ ਸਬਜ਼ੀਆਂ ਵਗੈਰਾ ਲਾਉਂਦੇ ਆ, ਤੇ ਨਾਲ ਸਾਡੇ ਸੌ ਏਕੜ 'ਚ ਯਾਨੀ ਕਿ ਇੰਨਾ ਕੰਮ ਹੁੰਦਾ।
ਹੂੰ, ਹਾਂ, ਇੰਨਾ ਲੱਗ ਜਾਂਦਾ ਫਿਰ।
ਹਾਂਜੀ, ਲੱਗ ਜਾਂਦਾ ਜੀ।
ਆ ਬਹੁਤ ਹੈ ਆਪਣੇ ਤਾਂ ਇੰਡੀਆ 'ਚ, ਮੈਨੂੰ ਲੱਗਦਾ ਜੇ ਪੰਜਾਬ 'ਚ ਲਾਉਂਦਾ ਕਿੱਲੇ ਦੋ ਕਿੱਲੇ ਵੀ ਸਬਜ਼ੀ ਦੇ ਨਹੀਂ ਮੁੱਕਦੇ ਹੁੰਦੇ, ਇਹ ਤਾਂ ਬਾਹਲਾ ਜ਼ਿਆਦਾ ਹੈ, ਇਹ ਤਾਂ ਸਾਰਾ ਟੋਰਾਂਟੋ ਰਜਾ ਦੋਗੇ ਤੁਸੀਂ।
ਹਾਂਜੀ ਹਾਂਜੀ ਹਾਂਜੀ, ਇਹਦਾ ਹਾਂਜੀ ਹਾਂਜੀ ਹਾਂਜੀ। ਤੇ ਕਿਉਂਕਿ ਸਾਡੇ ਤਾਂ ਦੁਨੀਆ ਕਿੰਨੇ ਪੰਦਰਾਂ ਸਾਲ ਤੋਂ ਲੱਗੇ ਹੋਏ ਨੇ, ਉਹ ਤਾਂ ਸਾਨੂੰ ਪਹਿਲਾਂ ਹੀ ਸਾਨੂੰ ਸਾਰੇ ਵਿੰਟਰ ਵਿੱਚ ਫੋਨ ਕਰਕੇ ਪੁੱਛਦੇ ਕਦੋਂ ਕੋ ਓਪਨ ਕਰ ਰਹੇ ਫਾਰਮ।
ਅੱਛਾ, ਠੀਕ ਹੈ।
ਹਾਂਜੀ,
ਇਹ ਗੇੜੇ ਦੇ ਕੇ ਅਸੀਂ ਪਹੁੰਚ ਗਏ ਜੀ ਦੁਬਾਰੇ ਸੇਬਾਂ ਦੇ ਕੋਲ, ਤੇ ਬਾਈ ਜੀ ਨੂੰ ਪੁੱਛਦੇ ਹਾਂ। ਤੇ ਬਾਈ ਜੀ, ਕਿੰਨੀਆਂ ਕਿਸਮਾਂ ਤੁਹਾਡੀਆਂ ਇਹ ਇੱਥੇ ਸੇਬਾਂ ਦੀਆਂ?
ਸਾਡੇ ਕੋਲ ਤਕਰੀਬਨ ਸੱਤ ਸੱਤ ਕਿਸਮਾਂ ਨੇ।
ਅੱਛਾ, ਸੱਤ ਕਿਸਮਾਂ।
ਹਾਂਜੀ,
ਠੀਕ ਹੈ। ਇਹ ਲਾਏ ਮਤਲਬ ਕਿਸਮਾਂ ਦਾ ਤੁਹਾਨੂੰ ਪਤਾ ਸੀਗਾ ਜਾਂ ਕਿਸੇ ਰਾਏ ਲੈ ਕੇ ਲਾਏ? ਮਤਲਬ
ਇਹ ਤਕਰੀਬਨ ਅਸੀਂ ਪਹਿਲਾਂ ਗੋਰਿਆਂ ਦੇ ਕੰਮ ਕਰਦੇ, ਸਾਨੂੰ ਪਤਾ ਸੀ ਵੀ ਕਿਹੜੀ ਪਹਿਲਾਂ ਕੰਮ ਕਰਦੇ ਰਹੇ ਆ।
ਤੁਸੀਂ ਖੁਦ ਕੰਮ ਕਰਦੇ ਰਹੇ ਆ ਗੋਰਿਆਂ ਦੇ ਨਾਲ ਖੇਤਾਂ 'ਚ?
ਹਾਂਜੀ, ਖੇਤਾਂ 'ਚ ਫਿਰ ਸਾਨੂੰ ਪਤਾ ਵੀ ਕਿਹੜੀ ਕਿਹੜੀ ਕਿਸਮ ਦੀ ਯਾਨੀ ਕਿ ਕ੍ਰੌਪ ਵਧੀਆ ਤੇ ਲੋਕ ਲਾਈਕ ਕਰਦੇ ਆ, ਉਸ ਹਿਸਾਬ ਨਾਲ ਅਸੀਂ ਕ੍ਰੌਪ ਲਾਈ, ਉਹੀ ਲਾਈ ਆ ਐਪਲਾਂ।
ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਹਾਂ, ਐਕਸਪੀਰੀਅੰਸ ਲਿਆ, ਫਿਰ ਸ਼ੁਰੂ ਕੀਤੀ ਹੈ।
ਅੱਛਾ, ਫਿਰ ਪਹਿਲਾਂ ਐਕਸਪੀਰੀਅੰਸ ਲਿਆ ਸਾਰਾ, ਫਿਰ ਖੇਤੀ ਸ਼ੁਰੂ ਕੀਤੀ। ਅੱਛਾ, ਜਦੋਂ ਬਾਈ ਜੀ ਪਹਿਲੀ ਵਾਰੀ ਫਾਰਮ ਲਾਇਆ ਸੀ ਤੁਸੀਂ, ਪਹਿਲੀ ਵਾਰੀ ਖੇਤੀ ਸ਼ੁਰੂ ਕੀਤੀ, ਕਿੰਨੇ ਕਿੱਲਿਆਂ ਤੋਂ ਕੀਤੀ?
ਪਹਿਲਾਂ ਅਸੀਂ ਪੰਜ ਏਕੜ 'ਚ ਐਪਲ ਲਾਏ ਸੀਗੇ।
ਅੱਛਾ, ਪੰਜ ਏਕੜ 'ਚ।
ਹਾਂਜੀ,
ਪੰਜ ਚੋਂ ਤੁਹਾਨੂੰ ਮਤਲਬ ਕਿੰਨੇ ਟਾਈਮ 'ਚ ਬੂਟਾ ਹੋ ਜਾਂਦਾ ਇਹ?
ਇਹ ਬੂਟਾ ਡਿਪੈਂਡ ਕਰਦਾ ਜੇ ਇਹਦੀਆਂ ਕਿਸਮਾਂ ਕਈ ਕਈ ਤਰ੍ਹਾਂ ਦੀਆਂ। ਇੱਕ ਕਿਸਮ ਹੁੰਦੀ ਜਿਹੜੀ ਹੈ ਐਮ ਨਾਈਨ ਆ, ਉਹ ਸਿਰਫ ਛੋਟਾ ਬੂਟਾ ਰਹਿੰਦਾ ਆ, ਉਹ ਸਾਡੇ ਉਧਰ ਹਨੀ ਕਿਸਮ ਦੇ ਲਾਏ ਹੋਏ ਨੇ।
ਅੱਛਾ ਅੱਛਾ
ਉਹ ਫਿਰ ਕਿਉਂ ਝਾੜ ਘੱਟ ਦਿੰਦਾ ਤੇ ਉਹ ਫਰੂਟ ਜ਼ਿਆਦਾ ਲਾ ਦਿੰਦਾ, ਟੁੱਟਦਾ ਬਹੁਤ ਬੂਟਾ ਉਹ।
ਅੱਛਾ,
ਫਿਰ ਹੁਣ ਅਸੀਂ ਲਾਣੇ ਜਿਹੜੇ ਐਮ ਟਵੰਟੀ, ਇਹ ਥੋੜ੍ਹੇ ਬੂਟੇ ਵੱਡੇ ਹੋ ਜਾਂਦੇ ਤੇ ਜਿੱਦਾਂ ਫਰੂਟ ਜ਼ਿਆਦਾ ਲੱਗਦਾ ਫਿਰ ਟੁੱਟਦੇ ਘੱਟ ਨੇ।
ਠੀਕ ਹੈ। ਇਹ ਜਿਹੜਾ ਫਰੂਟ ਤਾਂ ਗਰਮੀ ਗਰਮੀ, ਫਸਲ ਤਾਂ ਗਰਮੀ ਗਰਮੀ ਆਉਂਦੀ ਹੈ ਇਹਦੀ ਵੀ, ਸਰਦੀਆਂ 'ਚ ਬਸ ਕੱਟ ਦਿੰਦੇ ਹੋ ਉਹਨਾਂ ਨੂੰ।
ਗਰਮੀ ਗਰਮੀ ਹਾਂਜੀ, ਇਹ ਬਸ ਕੱਟ ਕਟਾਈਆ ਹੋਣਾ ਇਹਨਾਂ ਵਿੰਟਰ 'ਚ।
ਅੱਛਾ, ਮੁੜ ਕੇ ਅਪ੍ਰੈਲ 'ਚ ਦੁਬਾਰੇ ਫਿਰ ਫੁੱਟੇ ਆਉਣਗੇ ਆਪਦੇ ਆਪ।
ਹਾਂਜੀ, ਅਪ੍ਰੈਲ 'ਚ ਫੇਰ ਦੁਬਾਰਾ ਹੁੰਦੇ ਆ ਜੀ।
ਠੀਕ ਹੈ।
ਹਾਂਜੀ,
ਤੇ ਫਸਲ ਕਿੰਨੀ ਕੁ ਦੇ ਦਿੰਦੇ ਹੈਗੇ ਇਹ ਮਤਲਬ?
ਇਹ ਤਕਰੀਬਨ ਕ੍ਰੌਪ ਡਿਪੈਂਡ ਕਰਦਾ, ਜੇ ਮੌਸਮ ਵਧੀਆ ਰਵੇ ਤਾਂ ਇਹ ਬਹੁਤ ਸਾਨੂੰ ਵਧੀਆ ਕ੍ਰੌਪ ਦਿੰਦੇ ਆ।
ਹਾਂਜੀ, ਠੀਕ ਹੈ।
ਹਾਂਜੀ,
ਤੇ ਬਾਕੀ ਕਿੰਨੇ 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 ਕਿੱਲਿਆਂ 'ਚ ਹੁਣ ਤੁਹਾਡੇ ਇਹ ਸੇਬਾਂ ਦਾ?
ਇਹ ਤਕਰੀਬਨ ਚਾਲੀ ਏਕੜ ਚ ਹੈ ਜੀ।
ਅੱਛਾ, ਚਾਲੀ ਏਕੜ 'ਚ ਸੇਬ ਹੀ ਸੇਬ ਨੇ ਸਾਰੇ।
ਸੇਬ ਹੀ ਸੇਬ ਲੱਗਿਆ ਜੀ।
ਜਿੰਨੇ ਇਹ ਲੱਗਦੇ ਆ ਵਿਕ ਜਾਂਦੇ ਆ ਸਾਰੇ?
ਹਾਂਜੀ, ਇਹ ਤਕਰੀਬਨ ਲੋਕੀ ਥੱਲੇ ਚੁੱਕ ਲੈ ਜਾਂਦੇ ਆ, ਥੱਲੋਂ ਫਿਰ ਹਾਫ ਪ੍ਰਾਈਸ ਤੇ ਦੇ ਦਿੰਦੇ ਅਸੀਂ।
ਅੱਛਾ, ਥੱਲੋਂ ਵੀ ਚੁੱਕ ਕੇ ਲੈ ਜਾਂਦੇ ਜਿੰਨੇ ਥੱਲੇ ਆ।
ਹਾਂਜੀ
ਇਹ ਮੈਂ ਕਿਹਾ ਜਿਵੇਂ ਹੁਣ ਜਵਾਕ ਉੱਪਰ ਨਿਆਣੇ ਤੁਸੀਂ ਤੋੜ ਕੇ, ਜਿਵੇਂ ਤੁਸੀਂ ਬੈਗ ਦੇਤਾ, ਉਹ ਤੁਸੀਂ ਬੈਗ ਦਿਖਾਤਾ ਸੀ ਵੀ ਆਪਾਂ ਆਹ ਬੈਗ ਇੰਨੇ ਦਾ ਵੇਚ ਦਿੰਦੇ ਆ ਹਨਾ, ਪੱਚੀ ਡਾਲਰਾਂ ਦਾ ਬੈਗ, ਤੇ ਕਿੰਨੇ ਵੀਹ ਵੀਹ ਕਿੱਲੋ, ਵੀਹ ਪਾਉਂਡ, ਪਾਉਂਡ 'ਚ ਵੱਧ ਹੁੰਦਾ ਵਜਨ ਹਨਾ।
ਹਾਂਜੀ ਹਾਂਜੀ, ਪੱਚੀ ਡਾਲਰ ਦਾ, ਵੀਹ ਵੀਹ ਪਾਉਂਡ ਦਾ, ਵੀਹ ਪਾਉਂਡ ਆ, ਪਾਉਂਡ ਆ। ਹਾਂ, ਐਲ ਬੀ, ਹਾਂਜੀ, ਐਲ ਬੀ।
ਹਾਂ ਠੀਕ ਹੈ। ਤੇ ਫਿਰ ਮੈਂ ਕਿਹਾ ਉਹ ਤੋਂ ਇਲਾਵਾ ਖਾ ਖੂ ਵੀ ਜਾਂਦੇ ਹੋਣਗੇ ਲੋਕ?
ਉਹ ਖਾਣ ਦਾ ਕੋਈ ਨਹੀਂ, ਜਿੰਨੇ ਮਰਜ਼ੀ ਖਾ ਲੈਣ, ਇਹ ਖਾਣ ਦਾ ਕੋਈ ਕੋਸਟ ਨਹੀਂ ਹੈਗੀ।
ਅੱਛਾ, ਫ੍ਰੀ ਆ। ਜੇ ਕੋਈ ਬੰਦਾ ਇੱਥੇ ਆ ਕੇ ਸੇਬ ਖਾਣੇ ਚਾਹੇ, ਭਾਵੇਂ ਕਿੱਲੋ ਪੰਜ ਕਿੱਲੋ ਜਿੰਨੇ ਮਰਜ਼ੀ ਖਾ ਜੇ।
ਉਹ ਫਿਰ ਜੇ ਜੇ ਉਹ ਬਾਈ ਨਹੀਂ ਕਰਦਾ ਫਿਰ ਅਸੀਂ ਤਿੰਨ ਡਾਲਰ ਚਾਰਜ ਕਰਦੇ ਹਾਂ।
ਹਾਂ, ਅੱਛਾ, ਤਿੰਨ ਡਾਲਰ ਗੇੜਾ ਦੇਣ ਦਾ, ਤੇ ਵੀ ਗੇੜਾ ਦੇ ਕੇ ਦੇਖ ਲੈ।
ਹਾਂ, ਗੇੜਾ ਦੇਣ ਦਾ। ਦੇਖ ਲੈ, ਜੇ ਉੱਦਾਂ ਚਾਰ ਬੰਦੇ ਇੱਕ ਬੈਗ ਨਾਲ ਜਾਂਦੇ ਅੰਦਰ, ਪੱਚੀ ਡਾਲਰ ਬੈਗ, ਜਿੰਨੇ ਚਾਰ ਬੰਦੇ ਜਿੰਨੇ ਖਾਣੇ ਖਾ ਲੈਣ, ਚਾਰ ਖਾ ਲੈਣਗੇ, ਕੋਈ ਗੱਲ ਨਹੀਂ, ਇੱਦਾਂ ਕੋਈ ਪਰਵਾਹ ਪੰਜਾਬੀ ਇੱਦਾਂ ਨਹੀਂ ਧੜਕਦੀ ਨਹੀਂ ਹੈ।
ਠੀਕ ਹੈ, ਉਹ ਵੱਧ ਤੋਂ ਵੱਧ ਦੋ ਦੋ ਸੇਬ ਖਾ ਲੈਣਗੇ।
ਹਾਂਜੀ ਹਾਂਜੀ ਹਾਂਜੀ, ਜਿੰਨੇ ਮਰਜ਼ੀ ਖਾ ਲੈਣ, ਕੋਈ ਚੱਕਰ ਨਹੀਂ ਹੈ।
ਆ ਪੰਜਾਬੀਆਂ ਦੇ ਦਿਲ ਇੱਥੇ ਆ ਕੇ ਵੀ ਵੱਡੇ ਉਵੇਂ ਹੀ ਰੱਖੇ ਹੋਏ ਆ। ਸਹੀ ਹੈ, ਠੀਕ ਹੈ।
ਇੱਦਾਂ ਸਟ੍ਰਾਬੇਰੀ ਦਾ ਹੈ ਜੀ, ਜਿੰਨਾ ਮਰਜ਼ੀ ਖਾ।
ਆ ਜਿਵੇਂ ਬਾਈ ਜੀ ਦਾਗੀ ਕਿਵੇਂ ਹੋਏ ਪਏ ਨੇ ਜਾਂ ਕਿਸਮ ਹੀ ਹੈ ਇਹ, ਜਾਂ ਇਹਨੂੰ ਬਿਮਾਰੀ ਪੈ ਜਾਂਦੀ ਹੈ ਜਿਵੇਂ ਦਾਗੀ ਹੈ?
ਇਹ ਇਹ ਨਹੀਂ, ਥੋੜਾ ਜਿਹਾ ਥੋੜਾ ਜਿਹਾ ਕਈ ਐਪਲਾਂ ਨਾ ਜੇ ਜਦੋਂ ਆਹ ਪਈ ਆ ਮੇ ਰੇਨ ਦੇ ਨਾਲ, ਜਦੋਂ ਗੜੇ ਜਿਹਾ ਪੈ ਜਾਂਦੇ, ਉਹਨਾਂ ਮਾਰਕ ਪੈ ਜਾਂਦਾ ਇਹਨਾਂ ਦਾ, ਗੜੇ ਪੈ ਜਾਂਦੇ।
ਹਾਂਜੀ ਹਾਂਜੀ। ਅੱਛਾ, ਜਦੋਂ ਗੜੇ ਪੈ ਜਾਂਦੇ ਨੇ, ਠੀਕ ਹੈ, ਫਸਲ ਖਰਾਬ ਹੋ ਜਾਂਦੀ ਹੈ।
ਹਾਂਜੀ, ਸਕਿਨ ਤੇ ਹੀ ਹੈ ਸਿਰਫ, ਵਿੱਚੋਂ ਸਾਫ਼ ਨੇ।
ਪਰ ਮੈਂ ਆਇਆ ਫਿਰ ਵੀ ਮਤਲਬ ਵਧੀਆ ਚੀਜ਼ ਹੈ ਜਿਹੜੀ ਤੁਹਾਡੇ ਫਸਲ ਵਿਕ ਜਾਂਦੀ ਹੈ ਸਾਰੀ। ਤੁਸੀਂ ਕਹਿੰਦੇ ਹੋ ਚਾਲੀ ਕਿੱਲਿਆਂ ਦਾ ਕਿੰਨੇ ਬੂਟੇ ਹੋਣੇ ਇਹ?
ਹਾਂਜੀ, ਇਹ ਬੂਟੇ ਤਾਂ ਮੈਨੂੰ ਲੱਗਦਾ ਅਸੀਂ ਤਾਂ ਕਦੀ ਖੁਦ ਨਹੀਂ ਕਾਊਂਟ ਕੀਤੇ ਕਿੰਨੇ ਨੇ।
ਵੀ ਕਿੰਨੇ ਨੇ?
ਹਾਂਜੀ, ਯਾਰਾਂ ਦੇ ਹਿਸਾਬ ਨਾਲ ਬੂਟਾ ਜੀ।
ਠੀਕ ਹੈ, ਫਿਰ ਸਾਰੀ ਫਸਲ ਵਿਕ ਜਾਂਦੀ ਹੈ, ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ, ਵਿਕ ਜਾਂਦੀ ਤਕਰੀਬਨ, ਕਿਉਂਕਿ ਸਾਡੇ ਹਰੇ ਹਰੇਕ ਕਮੇਟੀ ਆਉਂਦੀ ਹੈ ਨਾ, ਤੇ
ਹਾਂ ਠੀਕ ਹੈ। ਤੇ ਫਿਰ ਇਹ ਕਿੰਨਾ ਟਾਈਮ ਮਤਲਬ ਬੂਟਾ ਕੱਢਦਾ ਹੈਗਾ ਇੱਕ, ਖਰਾਬ ਨਹੀਂ ਹੁੰਦਾ ਹੋਣਾ ਜਿਹੜਾ?
ਜੇ ਬੂਟੇ ਦੀ ਤੁਸੀਂ ਕੇਅਰ ਕਰਦੇ ਚਾਲੀ ਚਾਲੀ ਸਾਲ ਦੇ ਬੂਟੇ ਦਾ ਕੁਛ ਨਹੀਂ ਨੁਕਸਾਨ ਹੁੰਦਾ।
ਚਾਲੀ ਸਾਲ।
ਹਾਂਜੀ
ਇੱਕ ਵਾਰੀ ਤੁਸੀਂ ਜਦੋਂ ਇਹ ਫਾਰਮ ਲਿਆ ਸੀਗਾ, ਤੁਸੀਂ ਆਪ ਉਦੋਂ ਗਰੋ ਕੀਤੇ ਆ, ਨਵੇਂ ਲਾ ਕੇ ਕੀਤੇ ਆ ਜਾਂ ਐਂ ਫਾਰਮ ਬਾਈ ਕੀਤੇ?
ਹਾਂਜੀ, ਪਹਿ ਪਹਿਲਾਂ ਸਾਨੂੰ ਲੱਗੇ ਲੱਗੇ ਮਿਲ ਗਿਆ ਉੱਧਰ, ਜਿਹੜੇ ਬੜੇ ਬੂਟੇ ਉੱਧਰ ਉਹ ਲੱਗੇ ਹੋਏ ਨੇ ਸੀ ਪਹਿਲਾਂ।
ਕੁਛ ਲੱਗੇ ਹੋਏ ਸੀਗੇ, ਕੁਛ ਲਾਏ ਆ।
ਹਾਂਜੀ, ਕੁਛ ਬਾਕੀ ਲਾਏ ਆ। ਹਾਂਜੀ
ਪਹਿਲਾਂ ਪੰਜ ਕਿੱਲਿਆਂ 'ਚ ਜਿਹੜਾ ਤੁਸੀਂ ਸ਼ੁਰੂ ਕੀਤਾ ਸੀ, ਤੁਸੀਂ ਦੱਸ ਰਹੇ ਆ, ਉਹ ਲੱਗੇ ਲਗਾਏ ਮਿਲ ਗਏ, ਬਾਕੀ ਤੁਸੀਂ ਲਾ ਲਏ।
ਹਾਂਜੀ ਹਾਂਜੀ, ਬਾਕੀ ਲਾ ਲਾ। ਹਾਂਜੀ
ਹੁਣ ਮਤਲਬ ਪੰਦਰਾਂ ਸਾਲ ਹੋ ਗਏ ਤੁਹਾਡਾ ਹੌਲੀ ਹੌਲੀ ਚੱਲੀ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਇਹ ਦੇਖੋ ਆਪਣੇ ਬਾਪੂ ਜੀ ਵਰਗੇ। ਬਾਪੂ ਜੀ ਕਿਵੇਂ ਹੋ?
ਹਾਂਜੀ ਹਾਂਜੀ ਹਾਂਜੀ, ਰੈੱਡ ਇੱਧਰ ਵਧੀਆ ਨੇ ਇੱਧਰ।
ਸਤਿ ਸ੍ਰੀ ਅਕਾਲ।
ਹਾਂਜੀ
ਕਿੱਦਾਂ ਬਾਪੂ ਜੀ, ਸੇਬ ਖਾਣ ਆ ਗਏ ਹੈ?
ਅੱਗੇ ਜਾ ਕੇ ਬਹੁਤ ਵਧੀਆ ਜੀ। ਬਸ ਇੱਥੇ ਦੇਖਣਾ ਦੇਖਣਾ, ਲੈਣ ਵੀ ਆਏ ਜੀ।
ਅੱਛਾ, ਦੇਖਣਾ ਹੈ, ਲੈਣ ਵੀ ਆਏ ਆ।
ਹਾਂ
ਬਹੁਤ ਵਧੀਆ ਜੀ।
ਚਲੋ ਠੀਕ ਹੈ, ਠੀਕ।
ਪਹਿਲਾਂ ਵੀ ਆਏ ਸੀ, ਪਿਛਲੇ ਸਾਲ ਵੀ ਅਸੀਂ।
ਹਾਂ, ਕਿਵੇਂ ਦਾ ਰਿਹਾ ਤਜਰਬਾ?
ਹਾਂਜੀ ਹਾਂਜੀ। ਤਜਰਬਾ ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਕੰਮ ਆ ਜੀ।
ਅੱਛਾ,
ਸਬਜ਼ੀਆਂ ਵਗੈਰਾ ਇਹ ਵੀ ਅਸੀਂ ਲੈ ਕੇ ਗਏ ਇੱਧਰੋਂ।
ਹਾਂਜੀ।
ਹਾਂਜੀ ਹਾਂਜੀ।
ਹੂੰ, ਚਲੋ ਵਧੀਆ ਵਧੀਆ।
ਵਧੀਆ,
ਹਾਂਜੀ,
ਚਲੋ ਚਲੋ, ਹਾਂਜੀ ਹਾਂਜੀ, ਮਿਹਨਤ ਹੈ, ਮਿਹਨਤ ਦਾ
ਮਿਹਨਤ ਕਰਦੇ ਨੇ ਜੀ।
ਹਾਂਜੀ ਹਾਂਜੀ,
ਮੁੱਲ ਹੈ। ਇਹ ਦੇਖੋ ਜੀ, ਤੁਹਾਨੂੰ ਦਿਖਾ ਦਈਏ, ਆਹ ਦੇਖੋ ਸੇਬ ਹੀ ਸੇਬ, ਸੇਬ ਹੀ ਸੇਬ। ਇਧਰਲੇ ਪਾਸੇ ਗੱਡੀਆਂ ਸੇਬ ਲੈਣੀਆਂ ਆਈਆਂ ਸਾਰੀਆਂ। ਇਹ ਭੀੜ ਦੇਖੋ ਕਿੰਨੀ ਹੈ, ਉਹ ਦੂਰ ਤੱਕ ਕਾਰਾਂ ਖੜੀਆਂ, ਸਾਰੀਆਂ ਸੇਬ ਲੈਣ ਆਈਆਂ।
ਉਹ ਰੈੱਡ ਸਿੱਧੇ ਚੱਲ ਜਾਓ, ਬਹੁਤ ਵਧੀਆ ਉੱਥੇ ਵੀ। ਹਾਂਜੀ, ਇੱਦਾਂ ਲਾਈਨਾਂ ਜਿਹੜੀਆਂ ਨਾ ਬਹੁਤ ਸਵਾਦ ਹੈ ਉਹਨਾਂ ਦੇ, ਖਾ ਕੇ ਦੇਖੋ ਪਹਿਲਾਂ।
ਆਹ ਦੇਖੋ, ਆਹ ਸੇਬ ਦੀ ਨਵੀਂ ਵੈਰਾਈਟੀ ਲੱਭ ਗਈ ਫਿਰਦੇ ਫਿਰਦੇ, ਜਿੰਜਰ ਗੋਲਡ। ਇੰਨੀਆਂ ਵੈਰਾਈਟੀਆਂ ਬਾਈ ਜੀ ਨੇ ਲਿਆ ਲਿਆ ਲਾਈਆਂ ਮੈਨੂੰ ਲੱਗਦਾ। ਥੱਲੇ ਵੀ ਦੇਖੋ ਕਿੰਨੇ ਦਾ ਕਸ਼ਮੀਰ ਹੀ ਬਣਾ ਰੱਖਿਆ, ਐਂ ਲੱਗਦਾ ਜਿਵੇਂ ਕਸ਼ਮੀਰ ਹੀ ਫਿਰਦੇ ਆ। ਵੈਦਰ ਕੁਛ ਇੱਥੇ ਦਾ ਚਲੋ ਸੋਹਣਾ ਹੈਗਾ ਮੈਨੂੰ ਲੱਗਦਾ ਖੇਤੀ ਲਈ, ਹਨਾ। ਆਹ ਦੇਖੋ ਲੱਗੇ ਪਏ ਬੰਦੇ ਲਿਫਾਫਿਆਂ ਦੇ ਲਿਫਾਫੇ ਭਰਨ, ਤੋੜ ਤੋੜ ਲੈ ਜਾਂਦੇ ਆ। ਗ੍ਰੀਨ ਲੈ ਲਓ, ਰੈੱਡ ਲੈ ਲਓ, ਆਪਣੀ ਮਰਜ਼ੀ ਨਾਲ।
ਇਹ ਤਾਂ ਮਿਕਸ ਜੇ ਲੈ ਕੇ ਜਾਂਦੇ ਆ ਨਾ, ਅੱਧੇ ਗ੍ਰੀਨ ਅੱਧੇ ਰੈੱਡ।
ਹਾਂਜੀ, ਆਪਣੇ ਹੱਥ ਦਾ ਤੋੜ ਕੇ ਤਾਂ ਕਹਿੰਦੇ ਖਾਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ ਆ। ਕਸ਼ਮੀਰ ਤੋਂ ਬਾਅਦ ਪਹਿਲਾਂ ਕਸ਼ਮੀਰ 'ਚ ਖਾਂਦੇ ਰਹੇ ਆ ਇੰਡੀਆ 'ਚ, ਕਸ਼ਮੀਰ ਤੋਂ ਬਾਅਦ ਤਾਜ਼ੇ ਸੇਬ ਹੁਣ ਕੈਨੇਡਾ ਆ ਕੇ ਮਿਲੇ ਨੇ। ਜੁੜਦਾ ਨਾ ਕਸ਼ਮੀਰ ਤੋਂ ਕੈਨੇਡਾ, ਕਸ਼ਮੀਰ। ਬਾਕੀ ਇੱਥੇ ਵੀ ਤੁਸੀਂ ਉਹੀ ਬਣਾ ਰੱਖਿਆ। ਸੱਚੀ ਇੰਨੀ ਫਸਲ ਹੋਰ ਕਿਤੇ ਨਹੀਂ ਦੇਖੀ ਅਸੀਂ ਇਹਦੀ ਸੇਬ ਦੀ, ਜਿੰਨੀ ਤੁਸੀਂ ਇੱਥੇ ਫਸਲ ਕਰਦੇ ਆ, ਹਨਾ।
ਯਾ ਮਿਹਨਤ ਬਹੁਤ ਕਰਨੀ ਪੈਂਦੀ ਇਹਦੀ। ਹਾਂਜੀ, ਮਿਹਨਤ ਤਾਂ, ਹਾਂਜੀ, ਮਿਹਨਤ ਦਾ ਮੁੱਲ ਹੈ।
ਮੈਂ ਬਾਈ ਜੀ ਮਿਹਨਤ ਦਾ ਤਾਂ ਮੁੱਲ ਹੈ, ਫਿਰ ਵਾਰੀ ਵਾਰੀ ਗੱਲ ਹੀ ਉੱਥੇ ਆ ਜਾਂਦੀ ਹੈ, ਹਨਾ।
ਹਾਂਜੀ ਹਾਂਜੀ
ਫਸਲ ਬਹੁਤ ਹੈ, ਹਨਾ।
ਹਾਂਜੀ
ਜ਼ਮੀਨ ਜਿਵੇਂ ਤੁਸੀਂ ਕਹਿੰਦੇ ਜਰਖੇਜ ਹੈ, ਜ਼ਮੀਨ ਜਰਖੇਜ ਦਿਖਦੀ ਆ।
ਹਾਂਜੀ।
ਤੁਸੀਂ ਤਾਂ ਖਾ ਖਾ ਰੱਜ ਲੈਂਦੇ ਹੋਣੇ ਰੋਜ਼,
ਮੈਂ ਤਾਂ ਰੋਜ਼ ਪੰਜ ਛੇ ਤਾਂ ਮੇਰੇ ਮਿਨੀਮਮ ਹੈ ਨਾ ਖਾਣੇ ਖਾਣੇ ਆ।
ਤਾਂਹੀਓ ਗਲੋ ਗਲੋ ਹੈਗਾ ਮੂੰਹ ਤੇ, ਮੂੰਹ ਤੇ ਲਾਈ ਲਾਲੀ ਦੱਸਦੀ ਹੈ।
ਫਲੱਸ਼ ਹੈ ਗੱਲਾਂ 'ਚ।
ਹਾਂਜੀ ਹਾਂਜੀ ਹਾਂਜੀ
ਚਲੋ ਵਧੀਆ ਵਧੀਆ ਵਧੀਆ। ਨਾ ਸੱਚੀ ਆਹ ਤਾਂ ਫਸਲ ਬਹੁਤ ਹੈਗੀ।
ਹਾਂਜੀ।
ਅੱਛਾ, ਇੰਡੀਆ 'ਚ ਵੀ ਮੈਨੂੰ ਲੱਗਦਾ ਇੱਥੇ ਮੌਸਮ ਕਰਕੇ ਜ਼ਿਆਦਾ ਕਾਮਯਾਬ ਹੈਗਾ,
ਇਹ ਮੌਸਮ ਦਾ ਬਹੁਤ ਫਰਕ ਹੈ ਜੀ। ਮੌਸਮ ਜੇ ਇਹ ਜਿਹੜੀ ਨਾ ਠੰਡ ਦੇ ਵਾਸਤੇ ਬਹੁਤ ਗੁੱਡ ਆ।
ਜਿੰਨੀ ਵੱਧ ਠੰਡ ਪਵੇ।
ਜਿੰਨੀ ਸਨੋ ਜ਼ਿਆਦਾ ਪੈਂਦੀ, ਉਨੇ ਫਸਲ ਜ਼ਿਆਦਾ ਹੁੰਦੀ ਆ।
ਅੱਛਾ, ਜਿੰਨੀ ਸਰਦੀਆਂ 'ਚ ਸਨੋ ਵੱਧ ਪਊਗੀ ਓਨੀ ਓਨੀ ਫਸਲ ਜ਼ਿਆਦਾ ਨਿਕਲੂਗੀ।
ਹਾਂਜੀ, ਕ੍ਰੌਪ ਵਧੀਆ ਨਿਕਲਦੀ ਹੈ। ਸਟ੍ਰਾਬੇਰੀ ਵੀ ਜ਼ਿਆਦਾ ਨਿਕਲਦੀ, ਐਪਲ ਵੀ ਵਧੀਆ ਨਿਕਲਦਾ।
ਤਾਂ ਹੀ ਇੱਥੇ ਮਤਲਬ ਜਿਹੜੀ ਦੋ ਦੋ ਫੁੱਟ ਬਰਫ਼ ਜੰਮ ਜਾਂਦੀ ਹੈ ਅੰਟਾਰੀਓ 'ਚ, ਬਰੈਂਪਟਨ 'ਚ ਤਾਂ ਟੋਰਾਂਟੋ ਦੇ ਏਰੀਏ 'ਚ ਨਾ ਖਾਸ ਕਰਕੇ, ਤਾਂ ਕਰਕੇ ਫਸਲ ਵਧੀਆ ਹੁੰਦੀ।
ਹਾਂ ਯਾ ਹਾਂਜੀ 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 ਹਾਂਜੀ। ਫਸਲ ਜ਼ਿਆਦਾ ਹੁੰਦੀ ਹੈ ਜੀ।
ਸਰ ਜਿਵੇਂ ਕੈਲਗਰੀ ਤਾਂ ਇਦੋਂ ਵੀ ਵੱਧ ਸਨੋ ਪੈਂਦੀ ਹੈ, ਉੱਥੇ ਤਾਂ ਅਸੀਂ ਬੂਟੇ ਦੇਖੇ ਨਹੀਂ, ਮਤਲਬ ਉਧਰ ਕਣਕ ਵੱਧ ਹੁੰਦੀ ਹੈ ਕਹਿੰਦੇ।
ਪਰ ਡਿਪੈਂਡ ਕਰਦਾ ਨਾ, ਹੁਣ ਇੱਥੇ ਵੀ ਮੋਸਟਲੀ ਸਾਰੇ ਆਪਣੇ ਸਰ ਸਾਡਾ ਫਾਰਮ ਇੱਥੇ ਤਕਰੀਬਨ ਆ ਇਸ ਏਰੀਏ 'ਚ, ਬਾਕੀ ਲੋਕੀ ਕਣਕ ਵਗੈਰਾ ਜ਼ਿਆਦਾ ਗਰੋ ਕਰਦੇ, ਕਿਉਂਕਿ ਇਹ ਤੇ ਇਹ ਲੇਬਰ ਬਹੁਤ ਖਰਚ ਹੁੰਦੀ ਹੈ।
ਹੂੰ ਠੀਕ ਆ,
ਜੇ ਬੰਦਾ ਆਪ ਨਹੀਂ ਖੁਦ ਕੰਮ ਕਰਦਾ ਨਾ, ਫਿਰ ਲੇਬਰ ਜੋਗੇ ਤਾਂ ਫਿਰ ਬਰਾਬਰ ਬਰਾਬਰ ਹੀ ਰਹਿੰਦਾ ਬੰਦਾ।
ਹਾਂ ਠੀਕ ਆ।
ਹਾਂਜੀ।
ਤੁਰਦੇ ਫਿਰਦੇ ਬਈ ਫਾਰਮ ਦਾ ਗੇੜਾ ਅਸੀਂ ਦੇਈ ਜਾਂਦੇ ਆ ਤੇ ਚੀਜ਼ਾਂ ਦੇਖੀ ਜਾਂਦੇ ਆ। ਬਾਕੀ ਇਹ ਆ ਵੀ ਫਾਰਮ ਬਾਹਲਾ ਵੱਡਾ, ਜਿਵੇਂ ਤੁਹਾਨੂੰ ਦੱਸਿਆਗਾ ਸੌ ਕਿੱਲੇ ਦਾ ਗੇੜਾ ਦੇਣਾ ਕਿਹੜਾ ਸੌਖਾ ਹੈ। ਤੇ ਹੁਣ ਬਾਕੀ ਤੁਰਦੇ ਬਾਕੀ ਆ ਆਉਣ ਵਾਲੇ ਵਲੌਗ 'ਚ ਹਜੇ ਹੋਰ ਚੀਜ਼ਾਂ ਦਿਖਾਵਾਂਗੇ ਤੁਹਾਨੂੰ ਫਾਰਮ ਦੀਆਂ, ਪੂਰਾ ਐਨ ਚੱਕਰ ਲਾਵਾਂਗੇ, ਗੱਲਾਂ ਬਾਤਾਂ ਬਾਈ ਨਾਲ ਹੋਣਗੀਆਂ ਤੇ ਕੰਟੀਨਿਊ ਤੁਸੀਂ ਆਪਾਂ ਅਗਲੇ ਵਲੌਗ 'ਚ ਕਰਾਂਗੇ ਹੁਣ ਇਹਨੂੰ।